ਲੱਗ ਜਾਣੀ ਆ, ਗਾਹਾਂ ਲੈ ਜਾ, ਗਾਹਾਂ ਲੈ ਕੇ ਬੈਕ ਮਾਰ। ਗਾਹਾਂ ਲੈ ਕੇ ਬੈਕ ਮਾਰ, ਹੋ ਜਾਣੀ।
ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਬਾਈ ਤੁਹਾਡਾ ਬਲੌਗ 'ਚ।
ਪਹੁੰਚ ਗਏ ਭਾਈ ਮੰਡ 'ਚ।
ਮੰਡੀ 'ਚ ਪਹੁੰਚੇ ਵੇ ਅੱਜ। ਰੇਹ ਲੈ ਕੇ ਆਏ ਹੋਏ ਆ 10 ਥੈਲੇ। ਮੈਂ ਨਵੇੜੀ ਅੱਜ, ਧੁੱਪ, ਮੌਸਮ ਵਧੀਆ ਏ।
ਹੁਣ ਆਹ ਇਹਦਾ ਛਿੱਟਾ ਆਹੀ ਲੱਗਣਾ, ਇਹਦੇ 'ਚ ਤੀਆ ਛਿੱਟਾ।
ਹਾਂ, ਲਾਸਟ ਬਸ, ਹਾਂ।
ਹੈ ਨਾ? ਬਾਹਰ ਲਾ ਕੇ ਜੇ ਲੋੜ ਪੈ ਗਈ ਸਪਰੇਅ ਕਰ ਦੂੰਗੇ, ਠੀਕ ਨੀ?
ਸਪਰੇਅ ਕਰ ਦੂੰਗੇ ਜੇ ਲੋੜ ਤਾਕਤ ਵਾਲੀ ਸਪਰੇਅ ਤਾਂ ਕਰਨੀ ਪੈਣੀ ਆ। ਆਹ ਰੇਹ ਨੇ ਵੀ ਬਹੁਤ ਚੱਕ ਲੈਣੀ ਇਹ।
ਚੱਕ ਦੇਣੀ। ਨਾਲੇ ਮੌਸਮ ਹੁਣ ਧੁੱਪਾਂ ਲੱਗੀ ਇਹਨੂੰ ਹੁਣ, ਸਮਝਿਆ ਗੱਲ?
ਆਹੋ।
ਇਹ ਮੀਂਹ ਦੋ ਪੈ ਲਏ ਨਾ, ਉਹਦੇ ਕਰਕੇ ਥੋੜੀ ਜਿਹੀ ਪੀਲਕ ਪਰ ਆ ਇਹ।
ਪਿਲਕ ਤਾਂ ਨਹੀਂ ਹੈਗੀ ਇੰਨੀ ਤਾਂ।
ਇੰਨੀ ਨਹੀਂ ਹੈਗੀ ਜਾਣੀ, ਫੇਰ ਵੀ ਠੀਕ ਹੈ। 10 ਟੋਟੇ ਆ, ਮੰਨ ਕੇ ਚੱਲ ਵੀ 2 ਘੰਟੇ ਲੱਗ ਜੂਗੇ, ਤਿੰਨ ਤਾਂ ਲੱਗੇ ਜਾਣੇ।
ਲੱਗ ਜਾਣਾ ਇੰਨਾ ਕੁ ਟਾਈਮ ਤਾਂ।
ਹੈਨਾ? 3 ਘੰਟੇ ਆਰਾਮ ਨਾਲ।
ਧੁੱਪ 'ਚ ਅੱਜ ਨਿਕਲੀ, ਨਿੱਘ ਜਿਹਾ ਹੋਇਆ ਹੋਇਆ, ਜੀ ਵੀ ਨਹੀਂ ਕਰਦਾ ਵੀ ਸੌਂ ਜਾਈਏ ਬਸ।
ਅੱਖਾਂ ਜਿਹੀਆਂ ਖੁੱਲਦੀਆਂ ਨਹੀਂ। ਹੈਨਾ? ਕੱਲ ਆਉਣਾ ਤਾ ਪਾਉਣੇ, ਕੱਲ ਭਾਈ ਅਸੀਂ ਟਰੇਲੇ ਦੀ ਸਾਈ ਦੇਣ ਚਲੇ ਗਏ।
ਹਾਂ।
ਹੈਂ? ਨਹੀਂ, ਕੱਲ ਆਉਣਾ ਤਾ ਸੀ ਪਾਉਣ, ਕੱਲ ਫੁੱਲ ਤਿਆਰੀ 'ਚ ਤੇ। ਕੱਲ ਫੁੱਲ ਤਿਆਰੀ 'ਚ ਤੇ ਐਨ। ਵੀ ਪਾ ਕੇ ਆਉਣਾ ਰੇਹ ਅੱਜ 10 ਕਿੱਲਿਆਂ 'ਚ। ਚੱਲ ਹੁਣ ਪਾ ਲੈਣਾ ਆਪਾਂ ਨੇ, ਕਿਆ ਲਾਉਣਾ ਟਾਈਮ, 3 ਘੰਟੇ ਦਾ ਕੰਮ ਆ ਆਪਣਾ, 3.5 ਦਾ।
ਇੰਨਾ ਤਾਂ ਨਹੀਂ ਲੱਗਣਾ।
ਹੈਂ?
2.5 ਘੰਟੇ ਲੱਗੂਗੇ ਮਸਾਂ।
ਦਵੱਲੇ ਹੀ?
ਹਾਂ, ਫਿਰ ਭਈਆਂ ਦਾ ਵੀ ਫੋਨ ਆਉਣ ਲੱਗ ਜਾਣਾ, ਹਿੰਮਤ ਨਾਲ ਪਾ ਦਈਏ ਮਾੜਾ ਜਿਹਾ।
ਪਾ ਦਿੰਦੇ ਆ ਹੁਣ।
ਗੰਨਾ ਲੱਦਣਾ ਉਹਨਾਂ ਨੇ।
ਹੈਂ?
ਉਹ ਗੰਨਾ ਵੀ ਲੱਦਣਾ ਉਹਨਾਂ ਨੇ, ਫੋਨ ਆਉਣ ਲੱਗ ਜਾਣਾ।
ਹੁਣ ਐਂ ਕਰਦੇ ਆ, ਦੋ ਟੋਟੇ ਚੱਕ ਉਰੇ ਤੇ ਸਿਰ ਪਰੇ। ਸਿਰੇ ਲੈ ਚੱਲ ਉਧਰੇ। ਫੇਰ ਇੱਧਰ ਆਪਾਂ ਨੇ ਨੇੜੇ ਹੋ ਜਾਣਾ ਉਹਨੇ।
ਆਹੋ, ਉਧਰ ਦੇ ਪਾਉਂਦੇ ਆ ਜਾਂਦੇ ਆ।
ਹੁਣ ਦੋ ਚੱਕ ਕੇ ਉਧਰ ਨੂੰ ਲੈ ਚੱਲਦੇ ਪਹਿਲਾਂ ਹੀ।
ਆਹੋ।
ਉਧਰ ਤੇ ਇੱਧਰ ਨੂੰ ਆ ਜਾਣਾ ਪਾਉਂਦੇ ਨੇ। ਠੀਕ ਨੀ ਗੱਲ?
ਠੀਕ ਆ।
ਆਪਾਂ ਨੇ ਮੰਨ ਕੇ ਚੱਲ ਅੱਧ ਹੀ ਦੱਬ ਲੈਣਾ ਪਰਲਾ ਖੇਤ। ਠੀਕ ਨੀ ਗੱਲ? ਐਂ ਕਰ ਲੂੰਗੇ।
ਪਰਾਂ ਦੇਖਦੇ ਆ ਜਾ ਕੇ।
ਹਾਂ।
ਪਰਾਂ ਚੱਲਦੇ ਆ।
ਆਹੋ, ਉੱਥੇ ਕੱਪੜੇ ਕੁੱਪੜੇ ਤਾਂ ਬਦਲਣੇ ਪੈਣੇ ਯਾਰ। ਆ ਖੋਲਣੇ ਪੈਣੇ ਥੱਲੇ ਵਾਲੇ, ਇਹ ਤਾਂ ਗਰਮੀ ਚ ਆਉਣ ਲੱਗ ਜਾਣੀ ਹੁਣ।
ਆ ਖੋਲ ਦੇ, ਇਨਰ ਪਾਇਆ ਹੋਇਆ ਥੱਲੇ ਤਾਂ।
ਮੈਂ ਉਹੀ ਕਹਿੰਦਾ, ਮੈਂ ਖੋਲ ਦੂੰ ਇਹਨੂੰ।
ਆਹੋ, ਆਹ ਖੋਲ ਦੇ ਚੱਗਾ ਜਿਹਾ। ਕਣਕ ਤਾਂ ਠੀਕ ਆ, ਕਣਕ ਨਹੀਂ ਹੋਗੀ, ਕਣਕ ਵਧੀਆ ਜੰਮੀ ਹੋਈ। ਇੱਥੇ ਥੋੜਾ ਜਿਹਾ ਪਾਣੀ ਖੜਿਆ ਹੋਇਆ ਤਾ ਜੀ ਆ ਇੱਥੇ, ਬਾਕੀ ਤਾਂ ਠੀਕ ਆ ਕਣਕ ਸਾਰੀ ਐਨ।
ਕਣਕ ਫੁੱਲ ਟੌਪ ਦੀ, ਜੁੱਤੀ ਤਾਂ ਚੱਲਣੀ, ਜੁੱਤੀ ਤਾਂ ਖੋਲਣੀ ਪੈਣੀ ਬਾਈ।
ਸਾਰੀ ਵਧੀਆ ਕਣਕ ਆ। ਤਾਕਤ ਦੀ ਸਪਰੇਅ ਹੋ ਗਈ ਇੱਕ ਬਸ, ਇਹਦੇ ਬੱਲੇ ਬੱਲੇ ਆ।
ਹਾਂ।
ਕਰਾ ਦੇਣੀ ਤਾਕਤ ਦੀ 2-4 ਦਿਨ ਨੂੰ।
ਗੱਗੇ ਨਹੀਂ, ਮੈਂ ਕਹਿੰਦਾ ਇੱਥੇ ਨਾ ਖੇਲਣ ਆਏ ਵੀ ਹੁਣ ਅੱਜ ਆਹ ਮੈਚ ਚੱਲਦਾ ਇੱਥੇ ਵੀ।
ਕਿਆ ਪਤਾ ਉਹਦਾ ਉਰੀ ਆਇਆ ਵਾ ਹੋਵੇ।
ਖਬਰੇ ਕੋਈ ਪਤਾ ਨਹੀਂ ਹੈਗਾ। ਇੱਥੇ ਵੀ ਹੋ ਸਕਦਾ।
ਆਹੋ।
ਹੈਨਾ? ਚੱਲ ਆਪਾਂ ਤਾਂ ਆਪਣਾ ਕੰਮ ਕਰਨਾ, ਉਹਨੂੰ ਆਪਣਾ ਕਰੀ ਜਾਣ ਦੇ। ਪਰਚੀ ਕਾ ਲੱਦਣੀ ਕਹੇ ਭਾਈ, ਆ ਵਜੇ ਕਹੇ ਭਾਈਆਂ ਨੇ?
1 ਵਜੇ ਕਹਿੰਦੇ ਆ।
ਵੀ 1 ਵਜੇ ਆ ਜਾਓ।
ਹਾਂ।
ਫਿਰ ਦਬੱਲੇ ਚਲੇ ਹੋਣੇ ਹੁਣ।
10 ਤਾਂ ਵੱਜ ਗਏ ਹੋਣੇ।
ਕੱਲ ਸਾਰੇ ਹੀ ਹੋਣੇ ਆ, ਹੁਣ ਦਬੱਲੇ ਚਲੇ ਗਏ ਹੋਣੇ ਆ।
ਪਤਾ ਨਹੀਂ ਹੁਣ ਕਿੰਨੇ ਦੇ।
ਫਿਰ ਚਾਰ ਪੰਜ ਹੋਊਗੇ ਕੋਈ, ਕੱਲ ਵੀ ਤਾਂ ਘੜੀ ਹੋਣੀ ਯਾਰ।
ਆਹੋ, ਆਹ ਤਾਂ ਕਣਕ ਕਾਹਤੇ ਗਿਰਦੀਆਂ ਆ ਆਹ?
ਯਾਰ ਬੀਜ ਦਾ ਫਰਕ ਹੈ ਇਹਦਾ, ਪਤਾ ਨਹੀਂ ਕਿਆ ਚੱਕਰ ਹੈ ਇਹ। ਇਹ ਢੈਂਦਾ ਬੀਜ।
ਉਸ ਜੀ ਨਾਲੇ ਗਿਰੀ ਜਾਂਦੀ ਹੈ ਨਾ।
ਹਾਂ, ਉਸ ਨਾਲੇ ਆਏ ਟੇਢੀ ਜਿਹੀ ਹੋਈ ਜਾਂਦੀ ਬਸ। ਇਹ ਦੂਆ ਬੀਜ ਤਾਂ ਨਹੀਂ ਜਿਹੜਾ ਮੈਂ ਕਹਿੰਦਾ ਰੇਹ ਘੱਟ ਗਿਰਦਾ, ਕਿਹੜਾ ਕਹਿੰਦਾ ਤੂੰ?
ਉਹ ਤਾਂ ਤੈਂ ਬੀਜੀ ਹੋਈ ਆ ਉਹ।
ਖਬਰੇ ਹੁਣ ਤੈਂ ਕਿਹੜੇ ਇਹਨਾਂ ਦੀ ਦੇਖੀ ਹੈ, ਖਬਰੇ ਉਹੀ ਹੈ ਇਹ।
ਹਾਂ, ਖਬਰੇ 187 ਉਹ।
ਫੇਰ?
ਠੀਕ ਹੈ, ਹੁਣ ਕਣਕ ਠੀਕ ਹੈ।
ਵਧੀਆ, ਪਹਿਲਾਂ ਇਹਨਾਂ ਵਾਲੀ ਵੀ ਥੋੜੀ ਜਿਹੀ ਘੱਟੇ ਜੰਮੀ ਸੀ।
ਹੁਣ ਠੀਕ ਹੈ, ਭਰ
ਭਰਿਆ ਖੇਤ। ਆਪਣੇ ਜੇ ਇੰਨੀ ਕੁ ਜੰਮੇ ਆਉਂਦੀ, ਫਿਰ ਤਾਂ ਆਪਾਂ ਨੇ ਵੀ ਤਾਂ ਰੱਖੇ ਲੈਣੀ ਸੀ। ਆਪਣੇ ਜੰਮੇ ਹੀ ਕੁਛ ਨਹੀਂ।
<laughs> ਨਹੀਂ, ਇਹੀ ਹੋਣੀ ਸੀ। ਹੁਣ ਵੀ
ਚੱਲ ਫਿਰ। ਚੱਲ, ਚੱਲ, ਖਿੱਚ
ਹੁਣ ਤੂੰ ਚਾਰ ਟਰੈਕਟਰ ਇਹਦੇ ਮੈਂ ਪੰਜ ਦੇਖੀ ਨੇਰੀਆਂ ਆ ਜਾਣੀਆਂ। ਬਸ ਸਿੱਟਾ ਐਨ ਹਿਸਾਬ ਦਾ ਲਾ, ਮਾੜਾ ਮੋਟਾ ਬਚ ਗਿਆ ਕੋਈ ਚੱਕਰ ਨਹੀਂ, ਉੱਧਰ ਲੈ ਜੂੰਗੇ, ਉੱਥੇ ਦੇ ਬਚ ਗਿਆ ਪਿੰਡ ਮੋੜ ਲੈ ਜਾਣਾ ਬਸ।
ਬਸ ਠੀਕ ਆ।
ਸਿੱਟਾ ਇੱਕ ਹਿਸਾਬ ਦਾ ਲਾਉਣਾ, ਠੀਕ ਹੈ ਨਾ?
ਠੀਕ ਆ ਜੀ। ਹਾਂ। ਚਲੋ ਬਾਈ, ਕਰਦੇ ਸ਼ੁਰੂ ਹੁਣ। ਪਾਈਏ ਰੇਹ, ਫਿਰ ਦੇਖਦੇ ਆ।
ਹਾਂ ਜੀ, ਹਾਂ ਜੀ।
ਲਓ ਜੀ, ਆਏ ਵੇ ਤੇ ਮੰਡ ਕੰਨੀ ਰੇਹ ਪਾਉਣਾ ਹਰਸ਼ ਵੀਰ ਹੁਣੀ।
ਥੋੜੀ ਸੇਵਾ ਤਾਂ ਕੋਈ
ਇੱਧਰ ਵੀਰ।
ਨਹੀਂ, ਸੇਵਾ ਹੀ ਸੇਵਾ ਬਾਈ, ਮਿਲਣੇ। ਸੇਵਾ ਕਾਹਦੀ?
ਵੀਰ ਮਿਲਣ ਆਏ ਅੱਜ।
ਮਿਲੋ ਜੀ ਬਾਈ ਨੂੰ। ਕਿਹੜਾ ਪਿੰਡ ਆ ਵੀਰੇ?
ਸਾਡਾ ਪਿੰਡ ਗੁੜੇ ਆ ਵੀਰੇ, ਜਗਰਾਉਂ ਕੋਲੇ।
ਜਗਰਾਵਾਂ ਦਾ।
ਹਾਂਜੀ, ਹਾਂਜੀ।
ਤੇ ਲੁਧਿਆਣੇ ਤੇ ਜਾਂਦਾ ਰੋਡ ਜਿਹੜਾ।
ਸਿੱਧਵਾਂ ਕਾਲਜ ਜਿਹੜਾ ਮਸ਼ਹੂਰ ਆ ਕੁੜੀਆਂ ਦਾ, ਉੱਥੇ ਮੇਰਾ ਭਰਾ ਹੈ, ਮੇਰਾ ਦੋਸਤ, ਬਚਪਨ ਦੇ ਦੋਸਤ ਨੇ।
ਠੀਕ ਹੈ।
ਇਹ ਸਿੱਧਵਾਂ ਦੇ ਨੇ।
ਠੀਕ ਹੈ ਜੀ।
ਹਾਂ, ਜਗਰਾਵਾਂ ਕੋਲੇ ਚੌਂਕੀ ਮਾਨ ਗੁੜੇ, ਜਿੰਨਾ ਬੇਰ ਮਸ਼ਹੂਰ ਆ।
ਹਾਂ ਜੀ, ਹਾਂ ਜੀ।
ਹਾਂਜੀ, ਹਾਂਜੀ।
ਬਹੁਤ ਵਧੀਆ ਕਰਿਆ ਬਾਈ, ਮਿਲ ਚੱਲੇ।
ਹਾਂ, ਧੰਨਵਾਦ ਵੀਰੇ ਯਾਰ, ਤੁਸੀਂ ਸਾਨੂੰ ਉਹ ਨਹੀਂ, ਸੇਵਾ
ਤੁਹਾਡੀ ਸੇਵਾ ਕੋਈ ਨਹੀਂ ਹੋਈ। ਹੁਣ ਅਸੀਂ ਹੈਗੇ 7 ਕਿਲੋਮੀਟਰ ਤੇ, ਹੁਣ ਘਰ ਜਾਣਾ ਸੀ।
ਨਹੀਂ, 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 ਅਸੀਂ ਕੰਮ ਤਾਂ ਤੁਹਾਡਾ ਛਡਾਉਣਾ ਹੀ ਨਹੀਂ।
ਹਾਂ ਜੀ।
ਫੇਰ ਆ ਜਾਵਾਂਗੇ ਕਿਤੇ, ਕੋਈ ਨਹੀਂ। ਹੁਣ ਕੰਮ ਦਾ ਟਾਈਮ ਆ ਰਿਹਾ ਉਹ ਰੂਹ ਦਾ।
ਹਾਂ ਜੀ, ਹਾਂ।
ਹਾਂ।
ਅੱਜ ਮੌਸਮ ਵਧੀਆ ਤੇ ਜੀ, ਗੰਨਾ ਲੱਦਣਾ ਇੱਕ ਵਾਰ, ਚਲੋ ਪਾਏ ਹੁੰਦੇ ਜੀ।
ਹਾਂ, ਹਾਂ, ਹਾਂ।
ਹੁਣ ਜਾ ਕੇ ਗੰਨਾ ਵੀ ਲੱਦਣਾ ਜੀ 1 ਵਜੇ।
ਨਾਲੇ ਟਰਾਲੀ ਦੀਆਂ ਵਧਾਈਆਂ ਹਰਸ਼ਵੀਰ ਤੈਨੂੰ ਬਈ।
ਹਾਂ ਜੀ, ਹਾਂ ਜੀ, ਤੁਹਾਨੂੰ ਵੀ।
ਕਿਹੜਾ ਰੰਗ ਕਰਾਇਆ?
ਰੰਗ ਨੀਲਾ ਹੀ ਕਰਾਇਆ ਜੀ, ਹਾਲੈਂਡ ਵਾਲਾ।
ਚੱਲ ਵਧੀਆ, ਠੀਕ ਹੈ।
ਉਹ ਸਾਰਾ ਬਾਹਰ ਜਾਈ ਜਿਹੜਾ ਜੀ, ਜਿਹਦੇ ਟਰੈਕਟਰ ਨਾਲ ਦਾ ਕਰਾਉਂਦੇ ਨਾ ਸੀ ਰੰਗ, ਉਹ ਖੜਦਾ ਨਹੀਂ, ਧੁੱਪ ਮੋੜਦਾ ਜੀ ਉਹ।
ਹਾਂ, ਨਹੀਂ, ਲਾਲ ਰੰਗ ਘੱਟ ਖੜਦਾ।
ਹਾਂ ਜੀ, ਖੜਦਾ ਨਹੀਂ, ਉਹ ਵੀ ਦੱਸਦੇ ਕਹਿੰਦੇ ਖੜਦਾ ਨਹੀਂ ਰੰਗ ਨਾ, ਫਿਰ ਅਸੀਂ ਦੂਆ ਹੀ ਕਰਾਤਾ।
ਖੜਦਾ ਨਹੀਂ। ਇਹ ਲਾਲ ਰੰਗ ਥੋੜੀ ਬਾਕੀ ਹੁੰਦੀ ਹੈ।
ਹਾਂ ਜੀ, ਖੜਦਾ ਨਹੀਂ। ਪਹਿਲਾਂ ਸਾਡਾ ਟਰੇਲੇ ਨੂੰ ਲਾ ਲੇਦਾ ਜੀ, ਫਿੱਕਾ ਪੈ ਜਾਂਦਾ ਉਹ।
ਫਿੱਕਾ ਪੈਂਦਾ ਉਹ।
ਹਾਂ ਜੀ।
ਹਾਂ, ਨੀਲਾ ਵੀ ਸੋਹਣਾ ਲੱਗਦਾ, ਜੱਗੇ ਵਾਲੀ ਨੀਲੀ ਹੋਈ ਆ।
ਹਾਂ ਜੀ, ਹਾਂ।
ਜੱਗੇ ਵਾਲੇ ਨਾਲ ਦੀ।
ਉਹਦੇ ਨਾਲ ਦੀ ਕਰਾਇਆ ਜੀ।
ਸੋਹਣੀ ਲੱਗਦੀ ਆ।
ਹਾਂ ਜੀ, ਹਾਂ।
ਰਿਮ ਚਿੱਟੇ ਕਰਾਤੇ ਜੀ, ਬਾਕੀ ਨੀਲਾ ਬਲੈਕ ਹੈ ਜੀ ਵਿੱਚ।
ਟਰੈਕਟਰ ਵਧੀਆ ਚੱਲਦਾ ਤੇਰਾ ਇਹ?
ਟਰੈਕਟਰ ਬਹੁਤ ਵਧੀਆ ਜੀ।
CRD ਮੇਰੇ ਕੋਲੇ ਵੀ ਆਪਣਾ ਹੈਗਾ 963 ਆ CRD।
ਹਾਂ ਜੀ।
ਹਾਂ, ਬਹੁਤ ਵਧੀਆ ਸਮਾਂ, 6 ਲੀਟਰ ਵੱਧ ਤੋਂ ਵੱਧ ਖਾਂਦਾ ਯਾਰ।
ਇੰਨਾ ਕੁ ਇਹ ਹੈ ਜੀ।
ਹਾਂ, ਵਹਿਮ ਹੀ ਆ ਲੋਕਾਂ ਨੂੰ।
ਬਾਹੀ ਮੈਂ ਤਾਂ ਬਰਾਬਰ ਹੀ ਪੈਂਦੇ ਜੀ, ਸਭ ਤੇ ਬੜੀ ਗੱਲ ਹੈ।
ਪੂਰਾ ਘੱਟ ਹੀ
ਸੜਕ ਪਰ ਕੁਛ ਰੱਖ ਲਓ ਵੀ ਮਾੜਾ ਮੋਟਾ।
ਇਹਨਾਂ ਨੇ ਲੋਡ ਘੱਟ ਚੱਲਣਾ ਹੈ ਜੀ।
ਬਾਕੀ ਇਹਦਾ ਇਹ ਆ ਬਾਈ, ਸੌਫਟਵੇਅਰ ਵਗੈਰਾ ਅਪਡੇਟ ਕਰਾਉਂਦਾ ਰਵੇ।
ਹਾਂ ਜੀ, ਹਾਂ।
ਵੀ ਬਾਈ ਚਾਂਸ ਆ, ਹੋਰ ਕੁਛ ਨਹੀਂ ਇਹਨੂੰ ਕਰਨ
ਹਾਂ ਜੀ, ਹਾਂ ਜੀ। ਅਸੀਂ ਵੀ ਗੰਨੇ ਕਰਕੇ ਹੀ ਬੜਾ ਲਿਆ ਜੀ, ਹੁਣ ਗੰਨੇ ਨੂੰ ਜਮਕਦਾ ਹੀ ਨਹੀਂ ਇਹ।
ਬਾਈ, ਓਨੇ ਇਹਨੇ
ਮੈਸੀ ਦਾ ਪਹਿਲਾਂ ਸਾਲਾ ਘੁੰਮੀ ਜਾਂਦਾ ਤਾ ਉਹ।
ਹਾਂ, ਜ਼ੋਰ ਘੱਟ ਲੱਗਦਾ ਇਹਦਾ, ਇਹਨੇ ਤੇਲ ਘੱਟ ਖਾਣਾ।
ਹਾਂ ਜੀ, ਹਾਂ।
ਹਾਂ, ਜ਼ਰੂਰ ਰੋਡ, ਜਿਵੇਂ ਆਪਾਂ ਹਾਈਵੇ ਤੇ ਜਾਂ ਰੋਡ ਤੇ ਟਰਾਲੀ ਨੂੰ ਹੋ ਸਕਦਾ ਖਾ ਜਾਣ ਵੱਧ।
ਨਹੀਂ, ਕੁਛ ਨਹੀਂ ਫਰਕ ਪਿਆ ਜੀ। ਕਿੰਨਾ ਪਿਆ ਸੀ ਇਹਦੇ ਨਾਲੋਂ, ਬਿੰਦਰ ਨਾਲੋਂ?
300 ਦਾ ਫਰਕ ਪੈ
300 ਦਾ।
ਇਹਨਾਂ 'ਚ ਆਉਣ ਨਾ ਪੈਂਦਾ ਜਿਹੜਾ ਉਹ ਬਟਨ ਆਪਾਂ ਖਾਲੀ ਤੇ ਦੂਜੇ ਲਾਏ ਹੋਏ ਤਿੰਨ ਬਟਨ, ਇਕੋਨਮੀ ਵਾਲਾ ਲਾ ਲੈਂਦੇ ਆ, ਉਹ ਫਰਕ ਪਾ ਜਾਂਦਾ। ਉਹ ਵਧੀਆ ਚੀਜ਼ ਕਰਤੀ, ਖਾਲੀ ਤੇ ਦੱਬ ਲਓ, ਬਹੁਤ ਘੱਟ ਹੋ ਜਾਂਦਾ ਤੇਲ।
ਉਹ ਵਧੀਆ ਹੈ ਜੀ, ਇਹਨਾਂ ਨੇ ਕਰਿਆ ਵਾ ਜਿਹੜਾ ਜੀ ਨਾਰਮਲ ਵਾਲਾ ਜੀ।
ਨਹੀਂ, ਬਹੁਤ ਵਧੀਆ ਚੀਜ਼ ਆ ਉਹ। ਮਾੜੀ ਚੀਜ਼ ਨਹੀਂ ਯਾਰ, ਤਰੱਕੀ ਤੋਂ ਡਰਨਾ ਨਹੀਂ ਚਾਹੀਦਾ।
ਨਾ, ਨਾ, ਨਾ ਜੀ, ਨਾ। ਹੌਲੀ ਨਾ, ਨਾ ਕਹਿੰਦਾ ਕਰਜ਼ਾ ਤੇ ਡਰੋ, ਨਾਲੇ ਕੰਮ ਕਰਨਾ, ਕਰਜ਼ਾ ਵੀ ਲਓ।
ਦੇਖੋ ਬਾਈ, ਜਿਹੜੀਆਂ ਐਡੀਆਂ
ਨਿਆਣੇ ਸੈੱਟ ਰਹਿੰਦੇ ਆ ਜੀ। ਨਾਲੇ ਨੱਠੂਗੇ ਆਲੇ ਦੁਆਲੇ ਨੂੰ, ਐ ਸੈੱਟ ਰਹੂਗੇ।
ਐਡੀਆਂ ਐਡੀਆਂ ਕੰਪਨੀਆਂ ਨੇ ਸਾਰੀਆਂ ਕਰਜ਼ਾ ਲੈ ਕੇ ਬਣੀਆਂ ਨਾ।
ਡਰਨਾ ਨਹੀਂ ਚਾਹੀਦਾ। ਨਾ, ਨਾ, ਠੀਕ ਹੈ ਜੀ।
ਅੰਬਾਨੀ ਅਡਾਨੀ ਜਿੰਨਾ ਕਰਜ਼ਾ, ਜਿੱਡੇ ਵੱਡੇ ਆ, ਉਨਾ ਹੀ ਵੱਧ ਕਰਜ਼ਾ।
ਉਹੀ ਗੱਲ ਹੈ ਜੀ।
ਗਲਤ ਕੰਮ ਨੂੰ ਕਰਜ਼ਾ ਨਾ ਲਓ।
ਉਹ ਨਾ ਲਓ, ਹੁਣ ਆਪਾਂ ਨੇ ਅਡਾਉਣੇ ਹੀ ਉਹ ਨਾ ਲਓ, ਆਪਣਾ ਜੇ ਕੰਮ ਵਧਾਉਣਾ ਲਓ।
ਹਾਂ, ਅਯਾਸ਼ੀ ਨੂੰ ਨਾ ਲਓ।
ਹਾਂ ਜੀ, ਹਾਂ।
ਮਿਹਨਤ ਚ ਲਾਓਗੇ ਉਹਨੂੰ ਦੁੱਗਣੇ ਚੌਗਣੇ ਬਣਾਓ ਉਹਦੇ।
ਬਣਾਓ।
ਉਹ ਤਾਂ ਜੀ ਆਪਾਂ ਨੂੰ ਪਤਾ ਵੀ ਆਪਣੇ ਉਤਰ ਜਾਣੇ ਜੀ।
ਹਾਂ, ਉਤਰ ਜਾਣੇ ਆ ਤੁਹਾਨੂੰ, ਨਾਲੇ ਮਿਹਨਤ ਕਰਦਾ ਬੰਦਾ।
ਹਾਂ ਜੀ, ਹਾਂ।
ਇਹ ਸਹੂਲਤ ਚੰਗੀ ਆ ਵੈਸੇ, ਮਾੜੀ ਨਹੀਂ, ਪਰ ਦੁਰਵਰਤੋਂ ਕਰਨੀ ਹੈ ਤਾਂ ਆਪਣੀ ਮਰਜ਼ੀ ਆ।
ਉਹ ਤਾਂ ਫਿਰ ਖਤਮ ਹੀ ਹੈ ਜੀ, ਜੇ ਦੁਰਵਰਤੋਂ ਕਰੋਗੇ ਜੀ।
ਹਾਂ ਵੀਰੇ, ਠੀਕ ਹੈ, ਸਹੀ ਗੱਲ ਹੈ। ਮੈਂ ਨੇਤਰ ਬਾਈ ਕਾ ਪਹਿਲਾਂ ਮੈਂ ਦਿਸ ਗਿਆ ਘਰ ਉੱਥੋਂ ਫਿਰਨੀ ਫਿਰਨੀ, ਫਿਰ ਮੈਂ ਕਿਹਾ ਨਾਲ ਹੀ ਬਾਈ ਕਾ ਵਾ।
ਬਹੁਤ ਆਉਂਦੀ ਜੀ, ਬਾਜੇ ਤਾਂ ਖੜ ਜਾਂਦੇ, ਬਾਜੇ ਚੱਕਦੇ ਲੱਗ ਜਾਂਦੇ ਆ। ਜਾਣੀ ਫਿਰ ਵੀ ਮੈਨੂੰ ਪੰਜ ਸੱਤ ਗੱਡੀਆਂ ਦਾ ਗੇੜਾ ਦੇਣਾ ਹੀ ਦੇਣਾ ਰੋਜ਼।
ਹਾਂ, ਸਹੀ ਗੱਲ।
ਜਾਣੀ ਕਿ ਇੰਨਾ ਕੁ ਸਾਡਾ ਪਿੰਡ ਮਸ਼ਹੂਰ ਹੋਇਆ ਵਾ ਬਸ।
ਮਸ਼ਹੂਰ ਤਾਂ ਹੈਗਾ ਬਾਈ, ਬਲੌਗਰ ਵੀ ਬਹੁਤ ਆ ਤੁਹਾਡੇ।
ਹਾਂ ਜੀ, ਹਾਂ।
ਸਹੀ ਗੱਲ ਹੈ।
ਲੋ ਜੀ ਬਾਈ, ਉੱਧਰ ਪਾਇਆ ਏ, ਪਰਲੀ ਸਾਈਡ ਆ ਗਏ।
ਭਾਈ, ਪਾਤਾ।
ਪੰਜ ਥੈਲੇ ਰਹਿ ਗਏ, ਪੰਜ ਪਾਇਆ ਏ।
ਪੰਜ ਰਹਿ ਗਏ।
ਆਹ ਕਣਕ ਠੀਕ ਆ, ਉਹਦੇ ਨਾਲ ਤਕੜੀ ਆ।
ਫਿਰ ਇਹ ਪਹਿਲੀ ਨਾਲ ਦੀ ਬੀਜੀ ਵੀ ਹੈ। ਸਮਝਿਆ ਗੱਲ? ਉਹ ਫਿਰ ਦੇਖ ਲੈ 5, 10, 14, 15 ਦਿਨ ਉਹਨੂੰ ਊਂ ਦੇਖੀ ਗਏ ਜੰਮਣ ਦੀ ਨੂੰ। ਫੇਰ ਬੀਜੀ ਦੁਬਾਰਾ ਉਹ, ਇਹਨੂੰ ਤਕੜੀ ਹੋਣਾ ਤਾਂ।
ਆਹੋ। ਬੀਜੀ ਇਹ ਚ ਗੁੱਲੀ ਡੰਡਾ ਤਾਂ ਨਹੀਂ ਹੈਗਾ ਵਿੱਚ?
ਦਿਖਦਾ ਤਾਂ ਹੈ ਨਹੀਂ, ਬਾਕੀ ਦੇਖਦੇ ਹੁਣ ਯਾਰ ਇਹ ਪਾਉਂਗੇ। ਦਿਖਦਾ ਤਾਂ ਹੈ ਨਹੀਂ।
ਦਿਖਦਾ ਤਾਂ ਹੈ ਨਹੀਂ।
ਹਾਂ, ਸਪਰੇ ਹੋਈ ਵੀ ਤੇ।
ਚਾ ਮਾੜਾ ਮੋਟਾ ਹੋਇਆ ਜੇ ਦੇਖੀ ਜਾਊਗੀ ਬਾਅਦ ਮਾ।
ਮਾੜੇ ਮੋਟੇ ਨਾਲ ਕੁਛ ਨਹੀਂ ਕਰਨਾ।
ਹੁਣ ਤਾਂ ਕਣਕ ਵੀ ਉੱਪਰ ਚੱਲ ਗਈ।
ਹੈਂ?
ਕਣਕ ਵੀ ਉੱਪਰ ਗਈ ਹੋਈ ਆ।
ਹਾਂ, ਮਾੜਾ ਮੋਟਾ ਕੁਛ ਨਹੀਂ ਕਹਿੰਦਾ ਹੈਗਾ।
ਆਹੋ।
ਅਜੇ ਹਵਾ ਨਹੀਂ ਚੱਲਦੀ ਅੱਜ ਜਮੀ, ਹੈ ਨਾ, ਗੁੰਮ ਜਿਹੀ ਹੋਇਆ ਪਿਛਲਾ। ਨਹੀਂ, ਮਾੜੀ ਮੋਟੀ ਹਵਾ ਚੱਲੇ, ਗਰਮੀ ਆਈ ਪਈ ਥੋੜੀ। ਕੰਮ ਕਰਦੇ ਨੂੰ ਭਾਈ ਗਰਮੀ ਆਉਂਦੀ ਵੀ ਹੈ।
ਫਰਕ ਪਿਆ ਵਾ ਮੌਸਮ ਦਾ ਬਹੁਤ।
ਹੈਂ?
ਉਹ ਫਰਕ ਪੈ ਗਿਆ ਮੌਸਮ ਦਾ।
ਹਾਂ। ਖੁੱਲ ਜਾ ਯਾਰ।
ਪਰਾਂ ਇੱਧਰ ਤੇ ਖੁੱਲਣਾ, ਉਰਲੀ ਸਾਈਡ ਤੇ।
ਇੱਧਰ ਦੀ ਖੁੱਲਦਾ।
ਚਲੋ ਠੀਕ ਹੈ ਜੀ, ਇੱਥੇ ਵੀ ਪਾ ਕੇ ਫਿਰ ਚੱਲਦੇ ਬਾਈ ਪਿੰਡ ਨੂੰ।
ਦੇਖਦੇ ਆ ਪਿੰਡ ਰੰਗ ਢੰਗ ਟਰੈਲੀ ਦਾ।
ਪਿੰਡ। ਟਰਾਲੀ ਲੱਦਣੀ, ਰੇਹ ਵੀ ਪਾਈ ਹੈ ਜਿਹੜਾ ਉੱਧਰ ਵੀ ਹੈਗਾ।
ਫੋਨ ਆਉਣੇ ਵਾਲਾ, ਫਟਾਫਟ ਪਾ ਦੇ।
ਬਸ।
ਭਈਆ ਨੇ ਕਹਿਣਾ ਲੇਟ ਹੋ ਗਈ ਸਰਦਾਰ ਜੀ, ਲੇਟ ਹੋ ਗਏ ਤੁਸੀਂ।
ਆਹੋ, ਨਬੇੜੀਏ ਕੰਮ। ਚੱਲ ਚੱਲ।
ਹਾਂ। ਚੱਲ। ਗਰਮੀ ਸਾਨੂੰ ਵੀ ਲੱਗਦੀ, ਤੁਹਾਨੂੰ ਵੀ ਲੱਗਦੀ ਆ। ਹੈਗੀ ਆ ਨਾ? ਸਾਨੂੰ ਤਾਂ ਲੱਗਣੀ ਲੱਗਣੀ ਆ, 10 ਟੋਟੇ ਪਾ ਕੇ ਆਏ ਸੀ ਰੇਹ ਦੇ।
ਚਾਚੇ ਯਾਰ, ਸਰੋਂ ਦਾ ਤਾਂ ਦੱਸ ਮੈਨੂੰ ਕਿਆ ਹੀਲਾ ਹੋਊਗਾ?
ਸਰੋਂ ਦਾ ਕਿਆ ਹੀਲਾ ਹੋਣਾ? ਸਰੋਂ ਠੀਕ ਹੈ।
ਹੈ, ਠੀਕ ਆ।
ਹਾਂ।
ਛੱਡ ਰੱਖਾਂ ਉਹ?
ਛੱਡ ਰੱਖ, ਪਟਾਉਣੀ ਪਟਾ ਦੇ ਵਿੱਚ ਤੇ।
ਸੰਘਣੀ।
ਸੰਘਣੀ ਪਟਾ ਦੇ, ਕੱਖਾਂ ਵਾਲੇ ਨੂੰ ਕਹਿੰਦਾ ਐ। ਇੱਕ ਬੰਦੇ ਨੂੰ ਕਹਿ ਦੇ, ਉਹਨੇ ਦੋ ਦੋ ਪੰਡਾਂ ਕੱਢ ਲੈ ਜਗਾਨੀਆਂ।
ਕਹਿ ਦੇ ਮਾੜਾ।
ਹੈਂ? ਕਹਿ ਦਿੰਦਾ। ਤੇ ਪਹਿਲਾਂ ਦੱਸਣਾ ਤਾਂ।
ਉਹ ਪਹਿਲਾਂ ਗੱਗੇ ਇਹਨਾਂ ਨੇ ਪੱਟਣੀ ਸੀ ਯਾਰ।
ਹੁਣ ਕਿਆ ਕਹਿੰਦਾ? ਗੱਗੇ ਲਾਉਣੀ ਨਹੀਂ ਹੁਣ।
ਨਹੀਂ, ਆਹੀ ਤਾਂ ਚੱਕਰ ਹੋਇਆ।
ਹੁਣ ਕਿਆ ਲਾਉਣੀ ਇਹਨਾਂ ਨੇ, ਕਿ ਭੋਲੇ ਤਾਂ ਸਰੋਂ ਆਉਣੀ ਵਾਲੀ ਹੋ ਗਈ, ਫੁੱਲ ਨਿਕਲਣ ਲੱਗਾ ਕਿ ਸਰੋਂ। ਸਰੋਂ ਦਾ ਲੱਗਾ ਫੁੱਲ ਨਿਕਲਣ। ਹਾਂ। ਰਹਿਣ ਦੇ, ਆਪਣੇ ਘਰਾਂ ਜਾ ਕੇ ਪੀ ਲੈਣਾ ਹੁਣ।
ਹੈਂ?
ਪਾਣੀ ਨੂੰ ਫੋਨ ਕਰਦਾ ਮੈਂ, ਘਰਾਂ ਜਾ ਕੇ ਪੀ ਲੈਣਾ। ਮੋਟਰ ਪਾ ਦੇ ਉਹਦੇ ਸਮਰਸੀਬਲ ਇੱਕ ਛੋਟੀ ਜੀ, ਛੋਟੀ ਜੀ ਪਾ ਦੇ ਪਾਣੀ ਨੂੰ, ਪੀਣੇ ਨੂੰ, ਨਹਾਉਣੇ ਧੋਣੇ ਨੂੰ।
ਪਾ ਦੇ।
ਹੋਰ ਕਿਆ?
ਪਾ ਦੇ।
ਠੀਕ ਨਹੀਂ ਗੱਲ?
ਪਾ ਦੇ ਮੈਂ ਕਿਹਾ।
8000 ਦੀ ਆ, ਕਿੰਨੀ ਕੁ ਮਹਿੰਗੀ ਆ?
ਉਹ ਪਾ ਦੇ ਫਿਰ।
ਪਾ ਦਿੰਦੇ ਆ।
ਨਾਲੇ ਨਹਾਉਣੇ ਨੂੰ ਮੌਜ ਰਹੂ ਰੋਹੀ ਚ। ਠੀਕ ਨਹੀਂ?
ਸਾਲਾ ਵੇਟਿੰਗ ਪਰੇ ਚੱਲੀ ਜਾਂਦਾ ਉਹ ਤਾਂ।
2 ਮਹੀਨੇ ਤੱਕ ਪੈਸੇ ਲੈ ਲਈ ਫਿਰ ਤੇ ਪਾ ਦੇ।
ਹਾਂ।
6000 ਦੀ ਮੋਟਰ ਆ ਯਾਰ, ਕਿੰਨੇ?
ਬਾਈ, ਹੁਣ ਤਾਂ ਬਹੁਤ ਪੈਸੇ ਲੱਗ ਗਏ ਟਰੇਲੇ ਪਰ।
5 ਮਹੀਨੇ ਤਾਂ।
ਉਹ ਯਾਰ, ਪਾਣੀ ਲਿਆਈ ਆਉਣ ਲੱਗਿਆ ਉਰੇ ਨੂੰ, ਕਦ ਕੁ ਆਉਣਾ ਤੈਂ?
ਉਹ ਸੁਹਾਗਾ ਪਿੱਛੇ ਉਹਦੇ ਟਰੈਕਟਰ ਦੇ ਟਾਇਰ ਨਾਲ ਨਾ ਮਾਰੇ।
ਆ ਜਾ ਮਾੜਾ ਜਿਹਾ ਮੇਰਾ ਬਾਈ।
ਜਾ।
ਬਾਈ ਪਾਣੀ।
ਅੰਦਰ ਵਾੜ ਦੇ ਟਰੈਕਟਰ ਨੂੰ, ਨਹੀਂ ਤੇ ਸਾਈਡ ਦੱਬ ਦੇ ਉਹਨਾਂ ਹੋਰ।
ਮਿਰਚਾ ਹੋ ਗਿਆ।
ਹੈਂ?
ਮਿਰਚਾ ਰੰਗ।
ਵੀ ਰੰਗ ਕਰਤਾ ਹੈ। ਬੁਣ ਦੇ ਬਸ ਫਿਰ।
ਸੁੱਕ ਤਾਂ ਲਵੇ, ਗਿੱਲਾ ਹੀ ਬੁਣ ਦਵਾਂ।
ਸੁੱਕਣ 2 ਘੰਟੇ ਬਾਅਦ ਸੁੱਕ ਜਾਣਾ ਇਹ।
ਹਾਂ।
ਲੈ, ਹੋਰ ਕਦੇ ਕਿ ਹੋਰ ਮਹੀਨਾ ਲੱਗਣਾ ਸੁੱਕਣੇ ਨੂੰ।
ਘੋੜਾ ਕੱਢ ਲਾ ਉੱਤੇ, ਇੰਨੀ ਜਗ੍ਹਾ ਹੈ।
ਨਿਕਲ ਗਿਆ।
ਹਾਂ।
ਹਾਂ, ਕੋਈ ਨਹੀਂ।
ਸਾਈਡ ਤਾਂ ਦੱਬੀ ਪਿਆ। ਬਣਾ ਲੈ ਇਹਨੂੰ ਵੀ ਹੁਣ। ਸਾਲਾ ਜੀ ਜਿਹਾ ਲੱਗਦਾ ਮੋਟਰ ਪੂਰੀ ਨਾ, ਸ਼ਾਂਤੀ ਜੀ ਹੈ।
ਜੀ ਤਾਂ ਲੱਗਣਾ ਹੀ ਹੈ। 3-4 ਘੰਟੇ ਹੋ ਗਏ ਲਗਾਤਾਰ ਚੱਲਦੇ ਨੂੰ, ਜੀ ਤਾਂ ਲੱਗਣਾ ਹੀ ਹੋਇਆ, ਵਿਹਲੇ ਹੋ ਗਏ ਹੁਣ। ਹੁਣ ਤਾਂ ਗਿਰਨੇ ਜੀ ਕਰਦਾ ਵੀ ਕੁਰਸੀ 'ਤੇ ਗਿਰ ਜੀ ਆਏ, ਟੇਢੇ ਹੋ ਕੇ ਸੌਂਦੀ ਹੈ।
ਆ ਬਿੰਜਾ ਤਾਂ ਆਹੀ ਬਣਾਇਆ ਜੀ ਬੰਦਾ ਗਿਰ ਜਵੇ।
ਕਣਕ ਤਾਂ ਸੋਹਣੀ ਹੋ ਗਈ ਆ।
ਇਹਨੂੰ ਸਪਰੇਅ ਕਰਾਈ, ਨਾਲੇ ਕਹਿੰਦੇ ਸਪਰੇਅ ਕਰਨੀ ਅੱਜ।
ਕੁਛ ਨਹੀਂ ਕਰਿਆ।
ਹਾਂ।
ਲੋੜ ਹੀ ਨਹੀਂ ਸਪਰੇਅ ਦੀ ਤਾਂ ਯਾਰ।
ਮੇਰਾ ਬਾਪੂ ਚੱਲਿਆ।
ਹਾਂ।
ਮੱਥਾ ਟੇਕ ਕੇ ਆਊਂਗਾ।
ਜਾ ਕੇ ਚੱਲੇ ਉਹ ਦਾਦਾ ਪੋਤਾ। ਮੱਥਾ ਟੇਕਣ ਚੱਲਿਆ ਹੋਣਾ ਵੀ ਕੱਲ੍ਹ ਨੂੰ ਮੈਂ ਘਰ ਰਹੂੰਗਾ, ਪੰਮੇ ਨੇ ਸਭਾ ਦੇਖ ਲੂੰਗੀ। ਕਿਆ ਕਰਕੇ ਗਿਆ ਤਾ ਭਾਈ ਕਿੰਨੀ? ਹਾਂ।
ਮੈਂ ਰੋਪੜ ਤੋਂ ਆਇਆ।
ਆਉਂਦਾ ਹੋਣਾ, ਟਰਾਲਾ ਭਰਨਾ ਉਹਨੇ।
ਦੇਖ ਲੈ। ਫੱਟਾ ਦਾ ਬਣਾ ਹੁਣ, ਦੇਖ ਲੈ, ਫੱਟਾ ਆਹੀ ਚੱਕ ਲਿਆ ਉੱਥੇ ਤੇ। ਮੋਟਰ ਪਰੇ ਪਿਆ ਇੱਕ।
ਭੈਣ ਜ਼ਿਆਦਾ ਨਾ ਕਰ ਦੇਵੇ, ਵਿਹਲੇ ਹੀ ਆ, ਕਿਤੇ ਮੁੜ ਕੇ ਆਵੇ ਗੰਨਾ। ਤਾਰੂੰਗੇ ਕਿੱਥੇ?
ਤੇ ਕਹਿ ਦੇ, ਪੁੱਛ ਉਹਨੂੰ ਫੋਨ ਕਰਕੇ, ਤੂੰ ਫੋਨ ਕਰ ਉਹਨੂੰ।
ਹਾਂ।
ਕਹਿ ਦੂਈ ਪਰਚੀ ਬਹੁਤ ਦੂਰ ਆਉਣੀ, ਕਹਿ। ਕਹਿ ਕਿ 110, 200 ਘੜਿਓ ਬਸ
ਉਹ ਦਲੀਪ, ਉਹ ਜ਼ਿਆਦਾ ਨਾ ਕਰਦੀਂ, ਪਰਚੀ ਬਹੁਤ ਦੂਰ ਆਉਣਾ ਨੰਬਰ ਇੱਕ ਵਾਰ ਜਿੰਨੀ ਕੁ ਹੋ, ਕਿੰਨੀ ਕੁ ਹੋ ਗਈ? ਉਹ ਯਾਰ, ਉਈਓ ਨਾ ਕਰੀ ਜਾ, ਭਰੀਆਂ ਉਰੇ ਤਾਰੂੰਗਾ ਕਿੱਥੇ? ਆਪਣੇ ਵਾਲੀ ਲੱਦਣੀ ਆ ਪਰਸੋਂ ਚੌਥੇ ਨੂੰ ਟਰਾਲੀ। ਜੇ ਬਚ ਕੇ ਮੁੜਿਆ, ਮੈਂ ਕਿੱਥੇ ਰੱਖੂੰਗਾ ਇਹਨੂੰ?
ਕਿਆ ਕਹਿੰਦਾ?
ਕਹਿੰਦਾ 5 ਮਿੰਟ ਰੁਕ ਜਾ, ਫੋਨ ਕਰਦਾ ਮੈਂ।
ਉਹੀ ਗੱਲ ਹੈ ਕਿ ਨਾ ਟਾਈਮ ਦੱਸ ਮੈਨੂੰ।
ਕਿਤੇ ਇੱਥੇ 150 ਵਾਲੀ ਛਿੱਲ ਕੇ ਰੱਖ ਦੇਵੇ।
ਹਾਂ, ਹੁਣ ਤਾਂ ਜਦ ਤੱਕ ਛਿੱਲ ਦਿੰਦੀ ਜਾਂ ਕਣਕ ਬੀਜਣੀ ਸੀ।
ਵਿਹਲੇ ਆ ਹੁਣ ਸਾਲੇ, ਹੋਰ ਕੀ ਆ।
ਉਹ ਪਾ ਕੇ ਰੱਖ ਲੈ, ਅੱਗ ਬਲ ਜਾਂਦੀ ਤੇ ਨਾਲ। ਇੱਥੇ ਪਊਗਾ ਸੀਸੀ ਮੈਂ ਪਾ ਕੇ ਰੱਖ ਲੈ ਤੇਲ।
ਆ ਪਿਆ।
ਐਕਣਾ ਕਾ ਰਹਿਣਾ ਸਾਲਾ ਇਹ।
ਥੋੜਾ ਜਿਹਾ ਹੀ ਆ, ਆਧਾ ਰੱਖ ਦੇ ਅੰਦਰ।
ਅੱਗ ਬਹੁਤ ਕੰਮ ਦੀ ਨਾ।
ਕੋਈ ਚਿੜੀਆਂ ਰਹਿੰਦੀਆਂ ਕਿ ਨਹੀਂ?
ਚਿੜੀਆਂ ਬੈਠਣੀਆਂ ਇੱਥੇ।
ਗਲਤ ਜਗ੍ਹਾ ਲੱਗਿਆ ਵਾ।
ਆ ਉੱਥੇ ਲੱਗਣੇ ਚਾਹੀਦੇ ਆ ਇਹ।
ਬਾਹਰ ਚਾਹੀਦੇ ਥੋੜਾ।
ਬਾਹਰ। ਇੱਥੇ ਤਾਂ ਉਹਨੂੰ ਦਿਖਦੇ ਨਹੀਂ।
ਓਹਲਾ ਹੋ ਜਾਂਦਾ ਬਹੁਤ।
ਇੱਥੇ ਸਾਲੇ ਕੌਣ ਨੂੰ ਨਹੀਂ ਦਿਖਦੇ, ਚਿੜੀ ਨੂੰ ਦਿਖਦੇ ਆ।
ਨਾਲੇ ਕਾਂ ਦੀ ਇੰਨੀ ਨਿਗਾਹ ਹੁੰਦੀ ਹੈ।
ਜਾਂ ਫਿਰ ਇਹਦੇ ਪਰ ਟੰਗੇ ਟੀਨ ਪਰ ਬਾਹਰ ਸਾਰੀ ਚ ਫਿਰ ਪਾਣੀ ਗਿਰੀ ਜਾਣਾ ਨਾ ਮੀਂਹ ਕਣੀ ਚ।
ਹੱਥ ਧੋ ਲੈ ਤੇਰੇ।
ਐ ਪਰ ਠੀਕ ਹੈ।
ਪਾਣੀ ਪੀਣਾ ਸੀ ਤਾਂ ਅਸੀਂ ਆ ਖਾਣਾ।
ਆਹ ਛੱਜੇ ਥੱਲੇ ਨਾ ਬਰੰਜੀਆਂ ਕੱਢੇ, ਬਰੰਜੀਆਂ 'ਚ ਟੰਗੇ ਨੂੰ ਗੋਲ ਮੇਖਾ ਲਾ ਕੇ।
ਇੱਧਰ ਟੰਗਦਾ ਵਧੀਆ ਚੱਲ।
ਜਾਂ ਉੱਥੇ ਟੰਗੇ ਨੂੰ ਦਿਖੂਗਾ ਸਹੀ ਸਾਹਮਣੇ, ਇੱਥੇ ਦਿਖਦੇ ਨਹੀਂ। ਹਾਂ।
ਅਸੀਂ ਰੱਖੇ ਦੋ ਤਿੰਨ ਘਰਾਂ, ਸਾਡੇ ਚਿੜੀ ਆ ਗਈਆਂ ਵਿੱਚ।
ਆ ਗਈਆਂ?
ਹਾਂ।
ਵਧੀਆ ਇਹ ਰਹੇ ਜਾਂ।
ਖੇਤ ਮਾ ਵੈਸੇ ਚਿੜੀ ਵੀ ਘੱਟ ਆ ਖੇਤ ਮਾ, ਪਿੰਡ 'ਚ ਚਿੜੀ ਹੁੰਦੀ ਹੈ। ਇੱਥੇ ਤਾਂ ਘੁੱਗੀਆਂ ਘਟਾਰਾਂ ਇਹ ਜਿਹੇ ਜਾਨਵਰ ਹੈ ਸਭ ਤੋਂ ਵੱਧ ਕਾਂ।
ਥੋੜਾ ਕੋਈ ਰਹਿ ਲਵੇ ਵਿੱਚ, ਰਹਿਣਾ ਵਿੱਚ ਚਿੜੀ ਨਹੀਂ ਤੇ।
ਇਹ ਚਿੜੀ ਨੇ ਰਹਿਣਾ, ਕਾਂ ਕਿੱਥੇ ਵੜ ਜੂ ਇਹਦੇ 'ਚ? ਤੋਤਾ ਵੀ ਨਹੀਂ ਰਹਿੰਦਾ ਇਹਦੇ 'ਚ, ਚਿੜੀ ਰਹੂਗੀ। ਘੁੱਗੀ ਵੀ ਨਹੀਂ ਬਹਿਣਾ, ਘੁੱਗੀ ਨੇ ਵੀ ਨਹੀਂ ਬਹਿਣਾ ਇਹਦੇ 'ਚ।
ਹੈਲੋ।
ਕਿੱਧਰ?
ਇਹ ਕਹਿੰਦਾ ਤੂੰ ਆ ਜੀਂ ਉੱਥੇ ਨੂੰ, ਮੈਂ ਕਿਹਾ ਮੈਨੂੰ ਕੱਖ ਕੰਡਾ ਕਰਨ ਦੇ, ਤੁਸੀਂ ਜਾਓ, ਭਈਆ ਨੇ ਲੱਦ ਦਿੱਤੀ, ਮਾੜੀ ਮੋਟੀਆਂ ਭਰੀਆਂ ਰਹਿ ਗਈਆਂ ਹੋਣੀਆਂ।
ਫੂਕਣੇ ਦੀ ਕੰਮ ਹੋਣੇ, ਛੰਨ ਤਾਂ ਬੰਨ ਹੋਲੀ।
ਹਾਂ।
ਉਹ ਨੜੇ ਜੇ ਮੈਂ ਫੂਕਣੇ ਦੇ ਕੰਮ ਆਉਣੇ ਆ, ਫੂਕ ਲੋ ਇਹਨਾਂ ਨੂੰ ਜੇ ਫੂਕ ਹੁੰਦੇ ਆ ਹੁਣ। ਛੰਨ ਤਾਂ ਬੰਨ ਹੋਲੀ।
ਫੂਕਣੇ ਦੇ ਵੀ ਕਿਆ ਕੰਮ ਆਉਣੇ ਆ?
ਛੰਨ ਤਾਂ ਹੁਣ ਜੇ ਤਾਂ ਉੱਪਰ ਪਾ ਲਿਆ ਤੇ ਫਿਰ ਛੰਨ ਤਾਂ ਗਈ ਇਹ।
ਹੈਂ?
ਮੈਂ ਕਿਹਾ ਠੰਡੇ ਨਹੀਂ ਪਈ।
ਠੰਡ ਥੋੜੀ ਪਹਿਲੀ ਕਸਰ ਹੈ ਹਲੇ।
ਨਹੀਂ, ਜੇ ਤੂੰ ਉਰੇ ਸ਼ੈੱਡ ਕਹਿੰਦਾ ਪਾਉਣ ਨੂੰ, ਫਿਰ ਛੰਨ ਤਾਂ ਕਿਉਂ ਵੀ ਗਈ ਇਹ?
ਉਰੇ ਤਾਂ ਪਾਉਣਾ ਬਾਈ, ਸ਼ੈੱਡ ਤਿਆਰੀ ਆ।
ਫਿਰ ਤੈਨੂੰ ਛੰਨ ਪੱਟਣੀ ਪੈਣੀ ਉਰੇ ਤੇ।
18 ਫੁੱਟ ਹੀ ਆਉਣੀ, ਰੱਬ ਸੁੱਖ ਰੱਖੇ, ਇੱਥੇ ਤੱਕ ਆਉਣੀ।
ਫਿਰ ਇਹਨੂੰ ਹੋਰ ਕਰ।
ਇੱਥੇ ਤੱਕ ਖੜੇ ਕਰਨੀ, ਉਰੇ ਤੱਕ ਹੋਵੇ ਤੱਕ। ਉਹ ਡਾਲਾ ਲਾ।
ਉਹਦਾ ਛੱਡ ਤੂੰ, ਫਿਰ ਉੱਥੇ ਛੰਨ ਦਾ ਫਾਇਦਾ ਨਹੀਂ ਕੋਈ। ਛੰਨ ਉੱਪਰ ਪੱਟ ਫਿਰ ਉਹਨੂੰ।
ਪੱਟ ਦੇਣੀ।
ਪੱਟ ਕੇ ਕੰਮ ਦੀ ਮੋਟਰ 'ਤੇ ਲਾ ਦੇ ਕਹਿੰਦਾ ਉਹ। ਇਹਦਾ ਹੋ ਗਿਆ।
ਉੱਥੇ ਲੈ ਜਾਂਦੇ ਸਾਲੀ ਨੂੰ ਪੱਟ ਕੇ।
ਕਿੱਥੇ, ਉੱਥੇ ਕਿੱਥੇ?
ਉੱਥੇ।
ਕੰਮ ਦੀ ਮੋਟਰ ਪਾ। ਆਹੋ। ਆ ਜੀ, ਟਰੈਕਟਰ ਹੱਥ ਲਾ ਕਢਾ ਦੀਂ।
ਹੈਂ?
ਟਰੈਕਟਰ ਕੱਢ ਦੀਂ ਹੱਥ ਲਾ ਕੇ ਜ਼ੋਰ ਜਿਹਾ ਮਾਰ ਕੇ।
ਹਾਂ। ਪੱਕੀ ਮੈਂ ਕਢਾਤਾ ਹੈ, ਮੈਂ ਪੱਕੀ ਵੀ ਕਢਾਤਾ ਹੁਣ ਲਿਆ ਕੇ।
ਕਿੱਥੇ?
ਉੱਥੇ ਸੜਕ
ਉਹਨਾਂ ਤਾਂ ਲੱਦ ਵੀ ਦਿੱਤਾ। ਦੋ ਗੇੜ ਰਹਿ ਗਏ, ਤਿੰਨ ਬਸ।
ਦੋ ਤਿੰਨ ਗੇੜ ਰਹਿੰਦੇ ਹੋਣੇ ਆ।
ਜਾਨੂੰ ਜਾਣਾ ਉਹ ਵੀ ਲੱਦ ਦੇਣੇ।
ਹੋਰ।
ਅਬ ਠੀਕ ਹੈ ਫਿਰ, ਤੂੰ ਆਉਣਾ ਤਾਂ ਦੇਖ ਲਈਂ, ਮਰਜ਼ੀ ਤੇਰੀ।
ਮੈਂ ਦੇਖਦਾ, ਜਦੋਂ ਮੈਂ ਵਿਹਲਾ ਹੋ ਗਿਆ ਮੈਂ ਫੋਨ ਕਰਕੇ ਆਉਂਗਾ, ਨਹੀਂ ਮੈਂ ਸਾਰ ਲਿਓ ਆਪਣਾ ਬਸ।
ਮਰਜ਼ੀ।
ਇੱਧਰ ਭੈਣੀ ਨੂੰ ਘੁੰਮਣਾ, ਇੱਧਰ ਇੱਟਾਂ ਪਈਆਂ ਫੇਰ। ਭੈਣੀ ਨੂੰ ਘੁੰਮਣਾ ਉੱਧਰ ਨੂੰ ਏ। ਪਰਲੇ ਪਾਸੇ ਨੂੰ ਫੱਟਾ ਲੱਦ ਲੈ ਉੱਪਰ ਏ।
ਹਲੇ ਕਹਿੰਦਾ 18 ਫੁੱਟ ਆ, 18 ਫੁੱਟ ਘੁੰਮ ਜੂਗਾ। 18 ਫੁੱਟ ਘੁੰਮ ਜੂ ਪਾਣੀ ਨੂੰ।
ਨਹੀਂ ਜੀ, ਇੱਟਾਂ ਪਈਆਂ ਚਾਚੇ ਦੀਆਂ ਉਰੇ, ਜਸਵੀਰ।
ਊਂ ਵੀ ਆਹ ਮੋੜ ਔਖਾ ਮੁੜਨ ਵਾਲਾ।
ਨਾ, ਆਰਾਮ ਨਾਲ ਮੁੜਦਾ।
ਆ ਮੈਂ ਯਾਰ ਤੇਰਾ 14 ਫੁੱਟ ਆ, ਮੈਂ ਆਹ 15 ਫੁੱਟ ਦੇਖੀ ਬਾਹਰ ਮੁੜ ਉਧਰ ਆ ਫਿਰ ਇੱਧਰ ਹੀ ਮੁੜਦਾ ਹੈਗਾ।
ਇੱਧਰ ਨੂੰ ਥੋੜੋ ਮੁੜਨਾ ਏ। ਨੂੰ ਮੁੜਨਾ। ਹਾਂ। ਇੱਧਰ ਨੂੰ ਪਰਾਂ ਨੂੰ ਮੋੜ ਕੇ ਕਾਲੇ ਦੇ ਤੇ ਬੈਕ ਕਰਕੇ ਫੇਰ ਐਂ ਲਿਆਈ ਕਰਨਾ, ਉਧਰ ਨੂੰ ਕਿਹੜਾ ਮੁੜੇ ਕਰਨਾ।
ਆਹ 15 ਫੁੱਟ ਤੇਰੇ ਵਾਲਾ, 15 ਫੁੱਟ ਹੀ ਆ ਇਹ। ਬੌਖਾ ਮੁੜਿਆ ਉਦਣ ਇਹ।
ਯਾਰ ਇੱਧਰ ਨੂੰ ਲਿਆਉਣਾ ਕਾਹ ਵਾਸਤੇ ਤੈਂ? ਜੇ ਉੱਧਰ ਤੇ ਆਉਣਾ ਭੈਣੀ ਨੂੰ ਚੜਾ ਕੇ ਬੰਨ ਨੂੰ ਲਿਆ, ਸਿੱਧਾ ਪਿੰਡ ਖਾ ਜਾਣਾ ਕਰ ਲਾ।
ਚੱਕਰ ਤਾਂ ਫਿਰ ਉਹੀ ਆ।
ਕਰਨਾ ਪਹਿਲਾਂ ਵੀ ਕਿੱਧਰ ਨੂੰ ਲੈ ਕੇ
ਕਿੱਧਰ ਨੂੰ ਜਾਣਾ, ਉਸ ਤਾਂ ਚੱਕਰ ਹਲ ਕਹਿੰਦਾ 22 ਫੁੱਟਾ ਕਰਾਓ। ਕਰਾ ਲਓ 22 ਫੁੱਟਾ ਕਰਾਓ ਬਾਈ ਫਿਰ।
ਹਰੇਕ ਦਾ ਆਪਣੇ ਆਪਣੇ ਏਰੀਏ ਦਾ ਫਰਕ ਹੈ ਯਾਰ।
ਜੇ 22 ਫੁੱਟਾ ਕਰਾ ਲਿਆ ਨਾ, ਫਿਰ ਟਰਾਲਾ ਘਰ ਨਹੀਂ ਆਉਂਦਾ। ਬਾੜੇ 'ਚ ਖੜੂ, ਬਾੜੇ ਦੇ ਬਾਹਰ, ਬਾਹਰ ਦੇ ਬਾਹਰ।
ਪੰਪ ਪਰ ਖੜਨਾ।
ਪੰਪ ਉੱਥੇ ਕਿਤੇ ਬਾਹਰ ਬਾ ਖੜਨਾ ਕਿਤੇ, ਮਤਲਬ ਖੇਤਾਂ ਵਿੱਚ ਦੇਖਿਆ ਪਿਆ ਵੀ ਕਿਹੜੇ ਕਿੱਧਰ ਨੂੰ ਜਾਊਗਾ, ਰਸਤਾ ਕਿਹੜਾ।
18.5 ਫੁੱਟੀ ਵੀ ਬਹੁਤ ਹੋ ਜਾਂਦੀ।
ਉਰੇ ਵੀ ਆਹ ਮੋੜ, ਆਹ ਬੀ ਮੋੜ ਆ, ਇਹ ਵੀ ਮੁੜਨਾ ਹੈਗਾ।
ਯਾਰ ਹੁਣ ਜਿਹੜੇ 22 ਫੁੱਟੀਆਂ ਕਹਿੰਦੇ ਉਹਨਾਂ ਦੇ ਰਸਤੇ ਖੁੱਲੇ ਆ, ਆਪਣੇ ਕਿੱਥੇ
ਚੱਕਰ ਆ ਉਧਰ, ਜ਼ਮੀਨਾਂ ਵੀ ਖੁੱਲੀਆਂ ਉਧਰ।
ਆਪਣਾ ਸਾਲਾ 14 ਫੁੱਟ ਦਾ ਕਟਰ ਨਹੀਂ ਲੰਘਦਾ ਹੈਗਾ।
ਜ਼ਮੀਨਾਂ ਦਾ ਫਰਕ ਆ ਨਾ, ਉਹ ਜ਼ਮੀਨਾਂ ਖੁੱਲੀਆਂ, ਖੁੱਲੇ ਖੁੱਲੇ ਟੱਕ ਆ, ਉਰੇ ਤਾਂ 2-2, 2.5-2.5 ਕਿੱਲੇ ਦਾ ਟੱਕ ਆ ਆਪਣੇ।
ਪਹਿਲਾਂ 14 ਫੁੱਟੀ ਨੂੰ ਬਹੁਤ ਬੜੀ ਕਹਿੰਦੇ ਹੁੰਦੇ ਸੀ, 16 ਲੱਗ ਗਈਆਂ ਲੈਣ, 16 ਦੇ ਬਾਅਦ 18 ਹੋ ਗਈਆਂ ਹੁਣ।
ਆਣੇ ਤਾਂ 18 ਵੀ ਬੜੀ ਆ ਉਰੇ, ਆਪਾਂ ਤਾਂ ਲੋਟ 16 ਵੀ ਹੱਦ ਆ, 16 ਹੱਦ ਆ ਆਪਣੇ ਉਰੇ। ਜੇ ਤਾਂ ਟੱਕ ਹੋਣ ਬੜੇ ਆਪਣੇ ਉਰੇ ਵੀ ਆ 20-20, 30-30 ਕਿੱਲਿਆਂ ਟੱਕ ਆ ਭਾਈ, ਫਿਰ ਤਾਂ ਉੱਥੇ ਟਰਾਲੀ ਬਾੜਦੀ ਖੁੱਲੇ ਖੇਤ ਚ।
ਹਾਂ।
ਰਸਤੇ ਅਜੇ ਹੈ ਨਹੀਂ।
ਹਾਂ, ਉਹ ਤਾਂ ਹੈ ਉਹ। ਉਹ ਰਾਹ ਰਾਹ ਬੋੜੀ ਚੜੀ 18 ਫੁੱਟੀ ਦਾ ਵਾ, ਜੱਗੇ ਵਾਲਾ ਗੇੜਾ ਲਾਇਆ ਆ। ਕੋਈ ਫਰਕ ਨਹੀਂ ਹੈਗਾ ਬਹੁਤਾ।
ਉਹ ਕੰਜਕਸ਼ਨ ਆ ਮਰਜੀ ਬਸ ਵੀ ਤੈਨੂੰ ਦੇਖਣਾ ਪੈਣਾ ਕਿੱਧਰ ਜਾਣਾ ਦਾ।
ਬਸ।
ਛੋਟੀ ਟਰਾਲੀ ਨੂੰ ਜਿੱਧਰ ਮਰਜੀ ਲਈ ਜਾ। ਚੱਲੀਏ ਹੁਣ ਦੇਖੀ।
ਐਂ ਤਾਂ ਪਰਾਂ ਨੂੰ ਮੈਂ ਲੈ ਗਿਆ ਨਹੀਂ।
ਉਹੀ ਕਹਿੰਦਾ ਇੱਕੋ ਰਸਤਾ ਪਿੰਡ ਦਾ ਮੁੜਨੇ ਵਾਲਾ।
ਮੁੜਦੀ ਆ।
ਪਿੰਡ ਹੋ।
ਯਾਰ ਗੰਨੇ ਨੂੰ ਔਖੀ ਹੁੰਦੀ ਆ, ਊਂ ਨਹੀਂ, ਊਂ ਤਾਂ ਮੁੜਦੀ ਆ ਟਰਾਲੀ, ਪਰਾਂ ਮੋੜ ਨੂੰ ਵੀ ਮੁੜਦੀ ਆ 18 ਫੁੱਟੀ।
ਉੱਪਰ ਤੇ ਔਖਾ ਹੁੰਦਾ।
ਹੈਂ? ਵਜਨ ਹੈ ਜਦ ਫਿਰ ਉਹ ਗੰਨਾ ਘੁੰਮਣਾ ਹੈ ਪਿੱਛੇ, ਫੇਰ ਲੱਗਦਾ ਕਿਤੇ ਉਹ। ਉਦੋਂ ਭਰੀਆਂ ਫਸੀਆਂ ਨਹੀਂ।
18 ਫੁੱਟੀ ਵੀ ਤਾਂ 20 ਹੋ ਜਾਣੀ ਆ ਗੰਨਾ ਲੋਡ ਕਰਨਾ।
ਉਹੀ ਡਾਲਾ ਖੁੱਲਿਆ ਹੋਇਆ ਉਹਦਾ।
<coughs> ਡਾਲਾ ਖੁੱਲ੍ਹਾ।
ਤੇ ਤਾਂ ਪਿੰਡ ਪਰ ਜਿੱਧਰ ਮਰਜ਼ੀ।
ਡਾਲੇ ਦਾ ਵੀ ਗੰਨਾ ਪਿੱਛੇ ਜਾਂਦਾ।
ਮੈਂ ਉਹੀ ਕਹਿੰਦਾ, ਉਹ 20 ਫੁੱਟੀ ਹੋ ਗਈ।
ਉਹ ਚੱਕ ਚੱਲ ਫਿਰ ਰਿਕਾਰਡਰ ਚ ਚੱਲੀਏ।
ਆ ਚੱਲੀਏ ਦੇਖੀਏ ਯਾਰ।
ਚੱਕ ਰਿਕਾਰਡ ਕਰੀਏ ਜਾ ਕੇ ਦੇਖੀਏ ਕਿੰਨਾ ਕਿੰਨਾ ਲੋਡ ਹੋਇਆ। ਭਈਆ ਕਹਿੰਦਾ ਵੀ 100 100 ਰੱਖਿਓ।
110 ਕਿਹਾ ਮੈਂ।
ਆਹੋ, 110 ਦੇ ਗੇੜੇ ਮੈਂ 100, 100 ਦੇ ਉੱਪਰ ਰੱਖੋ ਬਸ, ਕਿਹਾ ਕਿਤੇ ਨਹੀਂ। ਐਨਾ ਵੀ ਨਾ ਵਧੇ ਵੀ ਕਿਤੇ ਮੁੜਕਣਾ ਪਵੇ।
2 ਕੁਆਂਟਲ ਵਧੂ ਗਿਆ, ਕੋਈ ਫਰਕ ਨਹੀਂ। ਚੱਕ ਫਿਰ ਗੱਡੀ।
ਚੱਕ ਬਾਈ ਗੱਡੀ, ਮਾਰੋ ਸੈਲਫ। ਲੋ ਜੀ, ਪਹੁੰਚ ਗਏ ਖੇਤ ਚ। ਬਾਈ, ਆਹ ਗੰਨਾ ਮਾੜਾ, ਜਿਹਨੂੰ ਕਹਿੰਦੇ ਮਾੜਾ ਗੰਨਾ ਮਾੜਾ। ਤਿੰਨ ਪਰਚੀਆਂ ਹੋ ਗਈਆਂ ਸੀ ਵੀ ਦੇਖ ਲੈ। ਓ।
ਹਲੇ ਖੜਾ ਉਹ
ਤਿੰਨ ਹੋਇਆ, ਆ ਵੀ ਖੜਾ।
20 ਭਰੀਆਂ 25 ਖੜੀਆਂ ਹੀ।
ਵਿੱਘਾ ਖੜਾ। ਕਿੱਲਾ ਉਹ ਖੜਾ। ਬਾਈ, 6 ਵਿੱਘੇ ਥਾਂ ਖੜਾ ਹਲੇ। 6 ਵਿੱਘੇ ਤੇ ਵੀ ਜ਼ਿਆਦਾ ਖੜਾ ਉਹ ਮਿਲਾ ਕੇ।
500 ਕੁਇੰਟਲ ਹੋ ਜਾਣਾ।
500 ਕੁਇੰਟਲ ਆਰਾਮ ਗੈਲ ਆ ਜੀ ਇਹ।
ਹੋ ਜਾਣਾ।
ਯਾਨੀ ਕਿ ਪੰਜ ਪਰਚੀਆਂ ਹੋ ਗਈਆਂ, ਪੰਜ ਤਿੰਨ ਅੱਠ ਪਰਚੀਆਂ ਹੋ ਗਈਆਂ ਯਾਰ।
ਹੋ ਗਿਆ ਪੂਰਾ ਬੌਂਡ ਤੇਰਾ।
ਬੌਂਡ ਤੇ ਜ਼ਿਆਦਾ ਹੋ ਗਿਆ ਉਹ। ਇਹ ਹਲੇ ਆਹ ਗੰਨਾ ਦਾ ਮਾੜਾ ਤਾ, ਇਹ ਹੋਇਆ ਨਹੀਂ ਗੰਨਾ ਬਾਅਦ ਚ, ਇਹ ਚ ਕਣਕ ਲਾਈ ਹੋਈ ਸੀ।
ਜੇ ਕਿਤੇ ਸਾਰਾ
ਇਹ ਤਾਂ ਆਲੂ ਵਾਲਾ ਕਿਤੇ ਸਾਰਾ, ਮੈਂ ਕਹਿੰਦਾ ਸਾਰੇ ਆਲੂ ਲਾਏ ਹੁੰਦੇ ਜੇ।
ਫਿਰ ਬਹੁਤ ਹੋਣਾ।
ਫਿਰ ਗੰਨਾ ਬਹੁਤ ਹੋਣਾ ਤਾ। ਆਹ ਦਿਖਾ ਤੈਨੂੰ ਗੰਨਾ ਆਲੂ ਵਾਲਾ ਤੇ ਬੂਟੇ ਦਿਖਾਵਾਂ ਤੈਨੂੰ, ਆ ਜਾ। ਦੇਖੀਏ ਕਿਆ ਫਰਕ ਆੜੀ।
ਆਹ ਪਿੱਛੇ ਦੇ ਅੰਦਰ ਨੂੰ ਜਾਂਦਾ ਥੋੜਾ ਜਿਹਾ, ਦੇਖ ਲਈ।
ਇਹ ਤਾਂ ਬਾਈ ਆਹ 1 ਵਿੱਘਾ ਆਹ ਵਾਲਾ, ਆਹ 1 ਵਿੱਘਾ ਵਾਲਾ ਤੇ ਆਹ ਕਿੱਲਾ। ਇਹ ਆਲੂ ਵਾਲਾ ਖੇਤ ਆ ਇਹ। ਆਹ ਤਾਂ ਗੰਨਾ ਬਹੁਤ ਤਕੜਾ ਬਹੁਤ ਆ, ਦੇਖੀ ਕਿਹੋ ਜਿਹਾ ਖੜਾ।
ਇਹ ਠੀਕ ਆ ਗੰਨਾ, ਬੂਟਾ ਬਹੁਤ ਸੋਹਣਾ ਤੁਰਿਆ ਯਾਰ।
ਤੂੰ ਐਂ ਦੇਖ ਵੀ ਕੌਣ ਕਹਿ ਦੂਗਾ ਵੀ ਆਹ ਬੂਟਾ ਪਹਿਲੇ ਸਾਲ ਦਾ ਬੂਟਾ ਬਾਈ ਇਹ।
ਲੈ। ਆਲੂ ਵਾਲਾ ਰੇਹ ਬੂਟਿਆਂ ਨੂੰ ਲੱਗਿਆ।
ਹੈਂ? ਕਹਿ ਦੂ ਕੋਈ, ਹਲੇ ਮੈਂ ਕਹਿੰਦਾ ਬਾਹਰ ਲੈਣ ਮਾੜੀ ਵਿੱਚ ਤੇ ਕਹੀ ਖੜੀ ਲੈਣਾ।
ਵਿੱਚੇ ਕਹਿੰਦਾ ਤੈਨੂੰ ਮੈਂ।
ਉਹ ਦੇ ਕਹੀਆਂ ਗੱਲਾਂ ਖੜੀਆਂ ਵਿੱਚ।
ਤਕੜੇ ਆ ਬੂਟੇ ਹਨ।
ਆ ਬਾਈ ਦੂਏ ਸਾਲ ਦਾ, ਆਹ ਪਹਿਲੇ ਸਾਲ ਦਾ, ਬਰਾਬਰ ਹੀ ਲੱਗਦਾ ਕੰਮ।
ਆਲੂ ਵਾਲਾ ਇਹ।
ਆਲੂ ਵਾਲਾ ਫਰਕ ਹੈ।
ਮੋਟਾ ਫਰਕ ਹੈ ਬਸ। ਇਹ ਗਾਹਾਂ ਨੂੰ ਦੇਖੀਂ ਕਿਹੋ ਜਿਹਾ ਹੋਣਾ ਬੂਟਾ ਆਹ।
ਹੁਣ ਇਹ ਵੀ ਕਿਤੇ ਹਵਾ
ਸਾਲਾ 3 ਕੁ ਸਾਲ ਚ ਪੱਟ ਹੋ ਜਾਣਾ, ਜਿਹੜੇ ਹਿਸਾਬ ਨਾਲ ਚੱਲਿਆ।
ਰੇਟ ਲਵਾ ਜਾਣਾ ਆਪਾਂ ਨਾ 30 ਸਾਲ ਚ। ਇਹ ਚੀਜ਼ ਬਾਈ ਰੱਖਣੀ ਨਹੀਂ ਹੈਗੀ।
ਉਹ ਚਾਹੀਦਾ ਹੀ ਨਹੀਂ, ਮੈਂ ਤਾਂ ਦੇਖ ਲਿਆ।
ਜਦ ਤੈਨੂੰ ਲੱਗਦਾ ਵੀ ਤੇਰਾ ਬਾਈ 3 ਸਾਲ ਦਾ ਰੇਟ ਸਹੀ ਮਿਲਦਾ, ਵੇਚ ਦੇ।
ਵੇਚ ਦੇ।
ਮੈਂ 6 ਲੱਖ ਲਾਇਆ, 6 ਲੱਖ ਮਿਲਦਾ, 3 ਸਾਲ ਵੇਚ ਦੋ ਆਪਣਾ।
ਆਹੋ।
ਹੋ, ਕਿੱਲੇ ਦਾ ਮਾੜਾ ਯਾਰ ਦੱਸ ਮੈਨੂੰ। ਹੁਣ ਤੇ ਇੱਧਰ ਦਾ ਉੱਥੇ ਬੂਟਾ ਦਾ।
ਟਰਾਲੀ ਤੇ ਸੋਹਣੀ ਲੱਦਦੇ ਆ, ਦਾਬ ਦੇ ਕੇ।
ਤਿੰਨ ਦਾ ਜਿਹੜਾ ਬੂਟਾ ਦਾ ਸੀ ਵੀ ਉਹ ਦਿੰਦੇ 6 ਲੱਖ, ਮੈਂ ਕਹਿੰਦਾ 9 ਲੱਖ। ਜੇ 9 ਲੱਖ ਦੇ ਦਿੰਦਾ, ਕਿੱਲੇ ਦਾ ਹਿਸਾਬ ਨਾਲ 6 ਲੱਖ ਬਣ ਗਿਆ ਤਾਂ, ਜਦੇ ਬੂਟੇ ਵੇਚ ਦੇਣੇ ਤੇ 30 ਸਾਲ ਚ।
ਆਹੋ।
ਮੈਂ ਕਹਿੰਦਾ ਵੀ ਹੈਂ?
6 ਦਿੰਦੇ ਆ।
6 ਦਿੰਦੇ ਹੁਣ।
ਨਹੀਂ, ਨਹੀਂ, ਘੱਟ ਹੈ।
6 ਘੱਟ ਆ, ਮੈਂ ਬੂਟੇ ਹੈਗੇ ਯਾਰ, 8 ਲੱਖ ਦੇ ਬੂਟੇ ਤਾਂ ਹੈਗੇ ਆ ਉਹ।
ਆਰਾਮ ਨਾਲ ਆ ਬਾਈ।
ਮੈਂ 9 ਕਿਹਾ ਤਾ, ਮੈਂ ਜੇ 8 ਵੀ ਮਿਲ ਗਿਆ ਮੈਂ ਦੇ ਦੇਣੇ। ਯਾਰ ਤੀਆ ਸਾਲ, 2 ਸਾਲ ਵਾਸਤੇ ਗੰਨਾ ਆਪਣਾ ਬੂਟੇ ਲਾ ਕੇ ਫੇਰ 2 ਸਾਲ ਚ ਬੂਟਾ ਕਿੱਥੇ ਜਾਣਾ?
ਉਹ ਤਾਂ ਹੈ ਉਹ।
ਉਹ ਆਹ ਫਰਕ ਪੈ ਜਾਣਾ, 30 ਸਾਲ ਦੇ ਸਾਲ ਫੇਰ ਪਟਾ ਹੋ ਜਾਣਾ ਤਾਂ।
ਮੈਂ ਵੀ ਲਾਉਣੇ 2 ਕਿੱਲੇ, ਉਹ ਗੰਨਾ ਬੀਜ ਦੇਣਾ ਹੁਣ ਬਸ। ਜਵੀ ਵਾਲੇ ਚ ਬੂਟੇ ਲਾ ਦੇਣੇ।
ਬੂਟੇ ਤਾਂ ਬਾਈ ਜ਼ਰੂਰੀ ਆ।
ਉਹ ਬੂਟਾ
ਆਪਣੀ ਜ਼ਮੀਨ 'ਚ ਬੂਟੇ ਹੀ ਲਾਓ, ਆਪਣੇ ਦਾ ਏਰੀਆ ਦਾ ਆਹ ਕੰਮ ਆ।
ਜਾਂਦੇ ਪੂਰਾ।
ਹੈਂ?
ਹੁਣ ਰੇਟ ਹੈਗਾ, ਵਾਧਾ ਕਰੀ ਜਾਂਦੇ ਆ, ਘਾਟਾ ਵਾਧਾ ਪੂਰਾ ਕਰੀ ਜਾਂਦੇ ਆ।
ਹੁਣ ਰੇਟ ਸਹੀ, ਰੇਟ ਇਹ ਘਟਿਆ ਨਹੀਂ ਤਾਂ ਯਾਰ, ਹੱਦ 1200 ਰੇਟ ਗਿਆ, 1200 ਵੀ ਰੇਟ ਜਾਇਜ਼ ਆ। ਮੈਂ ਤਾਂ ਮੰਨਦਾ ਵੀ ਜੇ 700 ਰੇਟ ਹੋ ਗਿਆ ਤੇਰਾ, ਉਹ ਰੇਟ ਥੋੜਾ ਡਾਊਨ ਆ।
ਉਹ ਮੰਦਾ ਆ ਜਾਣਾ।
ਉਹ ਮੰਦਾ ਏ। ਜਾਂ 1200 ਵੀ ਰੇਟ ਆ ਤਾਂ ਜਾਇਜ਼ ਆ। 1200 ਨੂੰ ਕੋਈ ਘਾਟਾ ਨਹੀਂ ਪਾ ਰਿਹਾ 1200 ਰੇਟ ਨੂੰ ਇਹ।
ਨਾ, ਸਹੀ ਹੈ ਨਾ।
ਠੀਕ ਨਹੀਂ?
ਹਾਂ।
ਵੀ ਇਹਨਾਂ ਦਾ ਫਾਇਦਾ ਆਹ ਚੀਜ਼ ਦਾ।
ਲੰਬਾ ਬਹੁਤ ਆ ਗੰਨਾ ਸਾਲਾ ਇਹ ਵੀ।
ਹੈਂ? ਲੰਬਾ ਗਿਆ।
ਗਿਰ ਗਿਆ ਵਿਚਾਰਾ।
ਤੂੰ ਜੇ ਸਾ ਭਾਰ ਆ ਗੰਨੇ, ਮੈਂ ਕਹਿੰਦਾ ਮੂੰਹ ਤੇ ਮੂੰਹ ਗਿਰਿਆ ਪਿਆ ਹੇਠਾਂ ਤੇ ਬਾਈ, ਫਿਰ ਡੋਜ਼ ਹੀ ਬਹੁਤ ਪਈ ਵੀ ਇਹਦੇ ਚ। ਤੈਨੂੰ ਕੰਡਾ ਆਸੂਗਾ, ਕੰਡਾ।
ਵਜਨ ਦੇਣਾ।
ਉਹ ਦੇਖ, ਤੂੰ ਉਹ ਦੇਖ ਗੰਨਾ ਪੂਲਰ ਤੇ ਕਿੱਥੇ ਕਿੱਥੇ ਖੜਾ ਬੱਲਾ, ਜਾ ਕੇ ਦੇਖ, ਦੇਖਦਾ ਤੂੰ? ਉਹ ਵੀ ਸਾਲਾ ਝੁਕਿਆ ਵਾ, ਪੂਲਰ ਤੇ ਕਿੱਥੇ ਲੱਗਿਆ ਵਾ, ਜਾ ਕੇ ਦੇਖ ਲਾ।
ਵਜਨ ਦੇ ਦੇਣਾ ਨੇ ਬਹੁਤ।
ਆਹੀ ਦੇਖ ਲੈ ਗੰਨਾ ਕਿੱਥੇ ਖੜਾ ਲੈ।
ਮੈਂ ਤਾਂ ਹਲੇ ਕਹਿੰਦਾ ਤਾਂ ਮੈਂ ਤਾਂ ਬੌਂਡ ਨਹੀਂ ਪੂਰਾ ਹੋਣਾ, ਵੱਧ ਜਾਣਾ।
ਨਾ, ਨਾ, ਬੌਂਡ ਤੇ ਤਾਂ ਵਧੂਗਾ।
ਮੈਨੂੰ ਉਹ ਖੇਤ 'ਚ ਦੋਏ ਪਰਚੀਆਂ ਤੀਆਂ, ਮਹਾਂ ਕਿਤੇ ਦੋਏ ਹੋਣੀਆਂ।
ਤਿੰਨ ਪਰਚੀਆਂ ਹੋਈ, ਦੇਖ ਲੈ। ਮੈਨੂੰ ਤਾਂ ਆਪ ਤਾਂ ਮੈਂ ਕਿਹਾ ਉਹ 'ਚ ਕਿਹੜਾ ਗੰਨਾ ਹੋਣਾ, ਪਰ ਗੰਨਾ ਆਲੇ ਦੁਆਲੇ ਘੱਟ ਤਾਂ, ਵਿੱਚ ਵਿੱਚ ਹੈਗਾ ਤਾਂ।
ਤੇਰੀ ਆਹ ਖੇਤ ਮਾ ਇਹਦੇ 'ਚ ਆਹ ਉਹ ਤੱਕ।
ਤੂੰ ਐਂ ਦੇਖੀਂ, ਇੱਕ ਪਰਚੀ ਤਾਂ ਇਹ 'ਚ ਹੋ ਜਾਣੀ।
ਹੋ ਜਾਣੀ।
ਇੱਕ ਪਰਚੀ ਤੇ ਵੀ ਜ਼ਿਆਦਾ ਇਹ।
ਹਾਂ, ਪਰਚੀ ਵੀ ਹੋ ਜਾਣੀ, ਬਹੁਤ ਆ ਉਹ।
ਬਹੁਤ ਆ ਬਾਈ।
ਨਾ, ਬਹੁਤ ਜਗ੍ਹਾ
ਯਾਰ ਪੂਰਾ ਇਹ 1 ਵਿੱਘਾ ਲਾ ਲਾ ਪੂਰਾ ਇਹ। ਇਹ 'ਚ ਪਰਚੀ ਆਰਾਮ ਨਾਲ ਹੋਣੀ ਆ।
ਇੱਧਰ ਵੀ ਲਾਉਂਗਾ ਇੱਕ ਗੇੜ ਕ, ਬਸ ਲਾ ਦੀਂ ਇੱਕ।
ਹਾਂ। ਜੇ ਇੱਕ ਇਹ 'ਚ ਪਰਚੀ ਹੋ ਗਈ ਤਾਂ ਮੰਨ ਲਾ ਇਹ 500 ਝਾੜ ਆ ਗਿਆ ਜੀ।
ਆ ਜਾਣਾ ਫਿਰ।
ਔਸਤ ਬਣ ਗਈ ਇਹ 500 ਦੀ।
ਹੈਗਾ ਗੰਨਾ ਔਰ ਪਰਾਂ ਤੇ ਉਹਨਾਂ ਨੂੰ ਥੋੜਾ ਜ਼ਿਆਦਾ ਕਰਿਆ ਹੋਇਆ।
ਹੋਇਆ ਬਾਈ, ਹੋਇਆ, ਬਾਅਦ ਚ ਹੋਇਆ।
ਬਾਅਦ ਮੈਂ ਇੱਕ
ਭੈਣੀ ਹਿੱਲਿਆ ਕਹਿੰਦਾ ਭੈਣੀ।
ਝੂਟਾ ਪੈ ਜੀ ਆਪਣਾ ਉੱਥੇ ਟੋਇਆਂ ਚ, ਪਰਾਂ ਟੋਏ ਸਾਲੇ ਜਾਂ ਪੱਕੀ ਘੁੰਮ ਜਾਂਦੇ ਆ।
ਦੂਸਰਾ ਰਸਤਾ ਉਧਰ ਨੂੰ।
ਹਾਂ, ਹੈਗਾ ਇੰਨਾ ਨਹੀਂ ਹੈਗਾ, ਥੋੜਾ ਜਿਹਾ ਹੈ। ਪਹਿਲਾਂ ਥੋੜਾ ਗੰਨਾ ਵੀ ਇੱਧਰ ਭਈਆਂ ਨੇ ਜ਼ਿਆਦਾ ਕਰਿਆ ਪਿਆ ਤਾਂ ਮੈਂ ਕਿਹਾ ਤਾਂ।
ਤੁਰਦੇ ਆ, ਤੁਰ ਕੇ ਮਾੜੇ ਜਿਹੇ ਕਹਾਂ ਕੇ ਰੱਸੇ ਵੀ ਅਸੀਂ ਚਾਹੀਦੇ ਇੱਕ ਵਾਰ। ਬਹੁਤ ਫਰਕ ਪੈਂਦਾ ਏ।
ਇੱਕ ਵਾਰ ਟਰੱਕ ਚੱਲਦਾ ਚਾਹੀਦਾ ਬਾਅਦ ਚ ਵੀ।
ਬਹਿੰਦਾ ਗੰਨਾ।
ਬਹਿੰਦਾ ਗੰਨਾ, ਹਾਂ।
ਤਾਂ ਹੀ ਹਿੱਲਿਆ ਪਿੱਛੇ ਤੇ।
ਯਾ ਬ੍ਰੋ। ਉਹਦਾ ਕਿਤੇ ਨਹੀਂ ਤਾਂ 100 ਜਾਂ ਲੈਣਾ ਹੌਲੀ ਹੌਲੀ। ਇਹਦਾ ਕੁਝ ਵੀ ਨਹੀਂ ਹਿੱਲਿਆ, ਇੱਕ ਵਾਰ ਮੈਸੀ ਨੂੰ ਹਿੱਲ ਗਿਆ ਗੰਨਾ ਪੂਰਾ ਹੀ, ਗੰਨਾ ਇੱਧਰ ਦਾ ਤਾਂ ਵੀ ਸਿਰੇ ਲੈ ਗੰਨਾ ਹੌਲੀ।
ਔਰ ਇੱਕ ਵਾਰ ਮੈਂ ਥੋੜਾ ਗੰਨਾ ਲੱਦ ਕੇ ਲਿਆਇਆ। ਹਾਂ। ਮੈਨੂੰ ਕਾਹਲੀ ਬਹੁਤ ਤੀ, ਮੈਂ ਭਜਾ ਲਿਆ ਟਰੈਕਟਰ ਕੱਚੇ ਵਹੇ ਚ। ਇਹ ਦੁੱਲੇ ਦੇ ਘਰ ਕੋਲ ਆ ਕੇ ਮੈਨੂੰ ਐਂ ਦਿਖਿਆ ਗੰਨਾ ਐਂ ਜਾਂਦਾ, ਐਂ ਗਿਆ ਸਾਰਾ ਹੀ ਗੰਨਾ ਇੱਕ ਪਾਸੇ ਨੂੰ।
ਆਹੋ।
ਟਰਾਲੀ ਮੈਂ ਉਰੇ ਤੇ ਪਹਿਲੇ ਗੇਅਰ ਚ ਲੈ ਗਿਆ ਬਾਈਪਾਸ ਤੱਕ। ਇੰਨਾ ਹੌਲੀ ਬਾਈਪਾਸ 'ਤੇ ਜਾ ਕੇ ਜੇਸੀਬੀ।
ਅੱਛਾ, ਫਿਰ ਦੇਖ ਲੈ, ਫਿਰ ਇੱਕ ਜੋੜੇ ਪਰੇ ਵਜਨ ਆ ਜਾਂਦਾ ਹਨਾ।
ਹਾਂ, ਨਹੀਂ ਆਉਂਦਾ ਫਿਰ।
ਉਹ ਤਾਂ ਆ ਜਾਂਦਾ।
ਬਾਈਪਾਸ ਪਰ ਜਾ ਕੇ ਫਿਰ
ਬੈਲੈਂਸ ਦਾ ਇਹ ਹੁੰਦਾ ਫਿਰ। ਬੈਲੈਂਸ, ਬੈਲੈਂਸ ਆ।
ਜੇਸੀਬੀ ਨੇ ਦਿੱਤਾ 100 ਰੁਪਈਆ, ਉਹਨੇ ਸਿੱਧਾ ਕਰਤਾ।
ਲੋਡਰ ਲਾ ਕੇ, ਹੈਂ?
ਹਾਂ, ਟਾਪੋ ਟਾਪ ਗਿਆ ਫਿਰ।
ਉਹਨੇ ਲੋਡਰ ਲਾ ਕੇ ਐਂ ਧੱਕਤਾ ਹੋਣਾ।
ਹਾਂ, ਲੋਡਰ ਲਾਇਆ, ਉਹ ਬਾਂਝ ਹੀ ਗਏ।
ਆਹੋ ਹੀ।
ਆਏ ਆ ਮਾਰਿਆ ਹੋਣਾ ਘੁਮਾ ਕੇ।
ਐਂ ਮਾਰਿਆ ਪੁੱਠਾ ਪੰਜਾ।
ਜ਼ੋਰ ਕਾ ਵੀ ਨਹੀਂ ਵੱਜਦਾ ਉਹ। ਐਂ ਕਰ ਹਰਪ੍ਰੀਤ ਨੇ ਮਰਾਇਆ, ਉਹ ਜਦ ਦਾ ਜ਼ੋਰ ਕਾ ਮਾਰਿਆ, ਦੂਏ ਪਾਸੇ ਖਬਰ ਤੋੜਤੀ ਟਰਾਲੇ ਦੀ।
ਆਏ ਤਾਂ ਜ਼ਿਆਦਾ ਉਹ ਗੰਨੇ ਸਾਲਾ ਜ਼ਿਆਦਾ ਉੱਥੇ ਵੱਜਦਾ ਟਰੈਕਟਰ ਪਰ ਅੱਛੇ ਜਾ ਕੇ।
ਹਾਂ।
ਆਏ ਤਾਂ ਗੰਨੇ ਦੇ ਪਿੱਠ ਲਾ ਕੇ ਹੋ ਗਿਆ ਤਾਂ ਸਿੱਧਾ। ਰੱਸਾ ਢਿੱਲਾ ਕਰਕੇ ਗੰਨੇ ਦੀ ਪਿੱਠ ਨਹੀਂ ਧੱਕਦਾ ਤਾਂ ਇਹ। ਹਾਂ, ਬੱਦਲ ਜਿਹਾ ਆਉਣ ਲੱਗ ਗਿਆ ਫੇਰ।
ਬੱਦਲ ਸ਼ਾਮ ਦਾ ਹੀ ਹੋਇਆ ਵਾ ਅੱਜ। ਮੀਂਹ 22 ਦਾ, 22 ਦਾ, 23 ਦਾ। 22 300।
ਫੇਰ ਕਿੰਨਾ ਕੁ?
ਪੈਣ ਜੋਗਾ ਵੀ ਪੈ ਜਾਊਗਾ ਆਏ ਆ।
ਕਿਆ ਐ ਤਾਂ 50 70 ਵੀ
ਦੱਸ ਪੈ ਜਾਂਦਾ, ਅੱਜ ਅਸਰ ਹੋ ਜੂਗਾ ਇਹਦਾ।
ਪਰ ਇਹਦਾ ਉਸ ਨੇ ਕਰ ਦੇਣਾ ਲੋਟ। ਉਸ ਬਾਅਦ ਮੀਂਹ ਵਾਂਗੂ ਤਾਂ ਪੈਂਦੀ ਹੈ।
ਉਹ ਤਾਂ ਗਿਰਦੀ ਸਾਰੇ ਖੁਰ ਜਾਂਦਾ।
ਉਹ ਤਾਂ ਸੁੱਕਦੀ ਕਿਹੜੀ ਹੈ?
ਜਦੇ ਪੈਣ ਦੀ ਸੁੱਕਣ ਲੱਗਦੀ।
ਮੰਦ ਭਜਾ ਹੋ ਜਾਂਦਾ ਹੈ। ਉਹ ਥੋੜੀ ਵੱਟ ਤਾਂ ਅੱਜ।
ਅੱਜ ਤਾਂ ਬਹੁਤ ਗਰਮੀ ਸੀ।
ਹਾਂ, ਗਰਮੀ ਦੀ।